ਹੈਲੋ,
ਹਾਂਜੀ ਭਾਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਠੀਕ ਠਾਕ ਜੀ। ਮੈਂ ਕਿਹਾ ਫੋਨ,
ਹਾਂਜੀ,
ਮੈਂ ਕਿਹਾ ਤੁਸੀਂ ਆਖਣਾ ਦੁਪਹਿਰੇ ਫੋਨ ਕਰਾਂਗੇ ਦੋ ਤਿੰਨ ਘੰਟੇ ਠਹਿਰ ਕੇ।
ਮੈਂ ਨਾ ਕਿਤੇ ਗਿਆ ਸੀਗਾ, ਅਨੰਦਪੁਰ ਸਾਹਿਬ ਗਿਆ ਵਾਂ, ਤਾਂ ਮਤਲਬ ਤੁਹਾਡੇ ਨਾਲ ਮੇਰੀ ਗੱਲ ਨਹੀਂ ਹੋਈ।
ਹਾਂਜੀ,
ਤੇ ਦੱਸੋ ਤੁਸੀਂ ਹੁਣ ਹੁਕਮ ਕਰੋ ਕੀ ਗੱਲ ਆ।
ਇਹ ਤਾਂ ਬੇਇੱਜ਼ਤੀ ਬਹੁਤ ਹੋਈ, ਤੁਹਾਨੂੰ ਪਤਾ ਹੀ ਆ, ਵੀਡੀਓ ਪਾ ਕੇ ਅਸੀਂ ਕਹਿੰਦੇ ਜਿੱਦਾਂ ਤੁਸੀਂ ਕਹਿੰਦੇ।
ਬਾਬਾ ਜੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬੇਇੱਜ਼ਤੀ ਹੁਣ ਮੇਰੀ ਗੱਲ ਸੁਣੋ, ਦੋ ਮਹੀਨੇ ਹੋ ਗਏ ਤੁਹਾਡਾ ਬਜ਼ੁਰਗ ਸਾਡੇ ਕੋਲ ਆ। ਤੁਹਾਨੂੰ ਅਸੀਂ ਫੋਨ ਕਰਕੇ ਦੱਸਿਆ, ਤੁਹਾਡੇ ਸਰਪੰਚ ਸਾਹਿਬ ਨੂੰ ਦੱਸਿਆ, ਤੁਹਾਡੇ ਜਿਹੜਾ ਮੁੰਡਾ ਤੁਹਾਡਾ ਉੱਥੇ ਚੰਡੀਗੜ੍ਹ ਲੱਗਾ ਵਾ ਉੱਥੇ ਦੱਸਿਆ।
ਹਾਂਜੀ,
ਉਦੋਂ ਨਹੀਂ ਸੀ ਆਪਾਂ ਨੂੰ ਪਤਾ ਵੀ ਆਪਣਾ ਬਜ਼ੁਰਗ ਕਿੱਥੇ ਆ। ਮੈਂ ਦੋ ਮਹੀਨੇ ਡੀਕ ਕੇ, ਦੋ ਮਹੀਨੇ ਸਿੰਘ ਸਾਹਿਬ ਜੀ, ਦੋ ਮਹੀਨੇ ਮੈਂ ਡੀਕ ਕੇ ਫੇਰ ਆਣ ਕੇ ਵੀਡੀਓ ਪਾਈ ਆ ਤੁਹਾਡੀ।
ਚੰਡੀਗੜ੍ਹ ਕੌਣ ਲੱਗਾ ਵਾ?
ਜਦੋਂ ਤੁਹਾਡਾ ਕੋਈ ਬਾਤ ਹੀ ਨਹੀਂ ਮਗਰ ਲੈਣਾ, ਸੁਨੇਹਾ ਵੀ ਭੇਜਿਆ ਫਿਰ ਵੀ ਨਹੀਂ ਕੋਈ ਲੈਣਾ।
ਅਸੀਂ ਤਾਂ ਤੁਹਾਨੂੰ ਮੈਸੇਜ ਵੀ ਕਰਦਾ ਰਿਹਾ, ਮੈਂ ਤੇ ਆਪਣੇ ਵੱਲੋਂ ਤੁਹਾਨੂੰ ਮੈਸੇਜ ਵੀ ਕੀਤੇ ਇੱਥੋਂ ਘਰੋਂ ਕਰਾਏ ਗੁੜੀਆ ਕੋਲ।
ਤੇ ਬਾਬਾ ਜੀ ਜਿਹੜੇ ਨੰਬਰ ਜਿਹੜੇ ਨੰਬਰਾਂ ਤੇ ਮੈਂ ਫੋਨ ਕੀਤਾ ਨਾ ਤੁਹਾਨੂੰ, ਉਸ ਨੰਬਰ ਤੇ ਜਿਹੜੇ ਨੰਬਰ ਸਰਪੰਚ ਨੇ ਨੰਬਰ ਦਿੱਤਾ ਆਪਣਾ ਜਾਂ ਤੁਹਾਡੇ ਮੁੰਡੇ ਨੇ ਨੰਬਰ ਦਿੱਤਾ ਆਪਣਾ, ਉਸ ਨੰਬਰ ਤੋਂ ਕੋਈ ਫੋਨ ਨਹੀਂ ਆਇਆ ਮੈਨੂੰ। ਮੰਨ ਕੇ ਚਲੋ ਮੈਸੇਜ ਕੀਤੇ ਆ ਤੁਸੀਂ, ਇੱਕ ਦਿਨ ਕੀਤੇ ਆ ਹਨਾ, ਅੱਜ ਵੀ ਤੁਸੀਂ ਮੈਸੇਜ ਕੀਤਾ ਮੈਨੂੰ, ਠੀਕ ਹੈ।
ਹਾਂਜੀ,
ਤੁਸੀਂ ਫੋਨ ਲਾਉਂਦੇ ਰਹੇ, ਤਿੰਨ ਚਾਰ ਵਾਰੀ ਫੋਨ ਲਾਇਆ, ਮੰਨ ਕੇ ਚਲੋ ਉਹ ਮੈਂ ਕਿਤੇ ਬਿਜ਼ੀ ਹੋਊਗਾ ਨਾ ਫੋਨ ਚੱਕਿਆ।
ਹੂੰ,
ਅੱਜ ਵੀ ਤੁਸੀਂ ਹੁਣ ਵਾਰ-ਵਾਰ ਫੋਨ ਲਾਇਆ ਹੀ ਜਦੋਂ ਮੈਂ ਵੀਡੀਓ ਪਾਈ ਆ। ਤੇ
ਹਾਂਜੀ ਹਾਂਜੀ।
ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੀ ਬੇਇੱਜ਼ਤੀ ਨਹੀਂ ਭਾਜੀ, ਪਰ ਮੈਂ ਦੋ ਮਹੀਨੇ ਡਿੱਕਿਆ ਜੇ, ਤੁਹਾਡੇ ਪਰਿਵਾਰ ਨੂੰ ਸੁਨੇਹਾ ਭੇਜਿਆ ਜੇ ਜਾ ਕੇ, ਨਹੀਂ ਤੇ ਸਰਪੰਚ ਸਾਹਿਬ ਨੂੰ ਪੁੱਛ ਲਓ ਜਾ ਕੇ। ਸਰਪੰਚ ਦੇ ਫੋਨ ਤੋਂ ਫੋਨ ਲਾ ਸਕਦੇ ਤੁਸੀਂ
ਸਰਪੰਚ ਕਿਹੜੇ ਨੂੰ ਲਾਇਆ ਫੋਨ? ਦੋ ਹੁਣ ਨਵਾਂ ਬਣਿਆ ਨਾ ਇੱਕ ਤੇ ਸਰਪੰਚ।
ਭਾਜੀ। ਜਿਹੜਾ ਸਰਪੰਚ ਤੁਹਾਡਾ ਰੰਗਤ ਨਗਰ ਦਾ ਵਾ, ਮੇਨ ਸਰਪੰਚ ਜਿਹੜਾ ਤੁਹਾਡਾ, ਮੈਂ ਨਾਂ ਭੁੱਲ ਗਿਆ ਉਹਦਾ।
ਨਹੀਂ, ਨਵਾਂ ਨਵਾਂ ਬਣਿਆ ਇੱਕ ਤੇ ਹੋਣਾ ਮੁੰਡਾ,
ਨਹੀਂ ਹੁਣ ਨਹੀਂ, ਜਿਹੜਾ ਮਹੀਨਾ ਇੱਕ ਪਹਿਲਾਂ ਵਾਲਾ ਸੀ ਜਿਹੜਾ,
ਪਹਿਲਾਂ ਕੁਲਵਿੰਦਰ ਆ।
ਪਤਾ ਨਹੀਂ ਕਿਹੜਾ ਸਰਪੰਚ ਆ, ਮੇਰੀ ਗੱਲ ਵੀ ਹੋਈ ਆ ਉਹਦੇ ਨਾਲ। ਸੁਨੇਹਾ ਵੀ ਸੁਨੇਹਾ ਕਿਹਨੇ ਭੇਜਿਆ ਸੀਗਾ, ਕਿਹੜੇ ਸਰਪੰਚ ਨੇ ਸੁਨੇਹਾ ਭੇਜਿਆ ਸੀ? ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਜਿਹੜੇ ਸਰਪੰਚ ਨੇ ਤੁਹਾਨੂੰ ਸੁਨੇਹਾ ਵੀ ਭੇਜਿਆ ਸੀ, ਤੁਸੀਂ ਸਰਪੰਚ ਨੂੰ ਮਿਲ ਕੇ ਵੀ ਗਏ ਜੇ। ਹੋਰ ਦੱਸੋ,
ਸਰਪੰਚ ਤੇ ਸਾਡੇ ਕੋਲ ਆਇਆ ਜੀ, ਨਾ ਸਰਪੰਚ ਨੂੰ ਮਿਲਿਆ ਹੀ ਨਹੀਂ ਅਸੀਂ।
ਮੈਂ ਸਰਪੰਚ ਨਾਲ ਗੱਲ ਕਰਾਦਾ ਹੁਣੇ ਤੁਹਾਡੀ।
ਕਰਵਾ ਦਿਓ ਤੁਸੀਂ ਗੱਲ ਕਰਵਾਉਣੀ ਤੇ ਸਰਪੰਚ ਉਹ ਤਾਂ ਮਿਲਿਆ ਨਹੀਂ ਸਾਨੂੰ। ਆ ਬਾਪੂ ਵੀ ਆਂਦਾ ਨਾ ਵੀ ਲੰਬੜਦਾਰ ਵੀ ਘਰੋਂ ਆਇਆ, ਘਰੋਂ ਹੋ ਕੇ ਗਿਆ ਸਾਡੇ ਉਹ।
ਸਰਪੰਚ ਨੇ ਤੁਹਾਡੇ ਘਰੇ, ਸਰਪੰਚ ਸਾਹਿਬ ਨੇ ਤੁਹਾਡੇ ਘਰੇ ਤੁਹਾਡੇ ਘਰੇ ਸੁਨੇਹਾ ਭੇਜਿਆ ਸਰਪੰਚ ਸਾਹਿਬ ਨੇ। ਹੁਣ ਤੁਸੀਂ ਤਿੰਨ ਭਰਾ ਜੇ, ਤਿੰਨਾਂ ਭਰਾਵਾਂ ਚ ਮੈਨੂੰ ਮੈਂ ਨਹੀਂ ਕਹਿੰਦਾ ਵੀ ਕਿਹਨੂੰ ਸੁਨੇਹਾ ਭੇਜਿਆ ਕਿਹਨੂੰ ਨਹੀਂ ਭੇਜਿਆ।
ਠੀਕ
ਤੁਹਾਡੇ ਘਰੇ ਸੁਨੇਹਾ ਗਿਆ ਵਾ, ਠੀਕ ਹੈ ਜੀ।
ਕਿਸੇ ਨੇ ਦੱਸਿਆ ਹੀ ਨੀ ਸਾਨੂੰ।
ਤੁਹਾਡੇ ਮੁੰਡਾ ਜਿਹੜਾ ਚੰਡੀਗੜ੍ਹ ਆ, ਉਹ ਉਹਨੂੰ ਸੁਨੇਹਾ ਦਿੱਤਾ, ਉਹਨੇ ਵੀ ਨਹੀਂ ਬਾਅਦ ਵਾਈਸ ਹੋਈ ਲਈ।
ਹੂੰ।
ਹੁਣ ਬੰਦਾ ਕੀ ਕਰੇ ਫਿਰ?
ਚੰਡੀਗੜ੍ਹ ਮੁੰਡਾ ਤੇ ਸਾਡਾ ਕੋਈ ਲੱਗਾ ਹੀ ਨਹੀਂ ਆ।
ਤੁਹਾਡਾ ਮੁੰਡਾ ਕੋਈ ਨਹੀਂ ਚੰਡੀਗੜ੍ਹ ਹੈਗਾ ਜਿਹੜਾ ਉੱਥੇ ਨੌਕਰੀ ਨੌਕਰੀ ਕਰਦਾ ਵਾ?
ਕੋਈ ਵੀ ਨੀ।
ਨਹੀਂ ਨਹੀਂ, ਚੰਡੀਗੜ੍ਹ ਤੇ ਕੋਈ ਵੀ ਨੌਕਰੀ ਕਰਦਾ।
ਮੈਂ ਜੇ ਨੰਬਰ ਤੇ ਗੱਲ ਕਰਾਦਾ ਤੁਹਾਡੀ ਦਾ,
ਕਿਆ ਨੰਬਰ ਜਾਂ ਨਾਮ ਦੱਸ।
ਜਾਂ ਨੰਬਰ ਦੇ ਦਿਓ ਉਹਦਾ ਜਾਂ ਨਾਂ ਦੱਸੋ ਵੀ ਕਿਹੜਾ ਮੁੰਡਾ ਚੰਡੀਗੜ੍ਹ ਲੱਗਾ ਸਾਡਾ।
ਇੱਕੋ ਮਿੰਟ ਮੈਂ ਗੱਲ ਕਰਾਉਣਾ ਤੁਹਾਡੀ, ਹੋਲਡ ਰੱਖਿਓ।
ਠੀਕ ਆ,
ਹਾਂ,
ਤੂੰ ਵੇਖੇ ਪਹਿਲਾਂ, ਚੱਲ ਤੂੰ ਕਰ ਲੈ ਪਹਿਲਾਂ।
ਲੱਗਾ।
ਉਹ ਕਰ ਲਿਆ।
ਸਰਪੰਚ ਨਾਲ ਗੱਲ ਕਰਾਵਾਂਗੇ ਜਾਂ ਮੁੰਡੇ ਨਾਲ, ਹੁਣ ਦੱਸੋ?
ਮੁੰਡੇ ਦਾ ਕਰਵਾ ਦਿਓ ਤੁਸੀਂ ਪਹਿਲਾਂ।
ਪੋਤਰਾ ਜੇ ਤੁਹਾਡਾ, ਪੋਤਰਾ ਤੁਹਾਡਾ ਭਤੀਜਾ ਹੋਊਗਾ ਜਾਂ ਤੁਹਾਡਾ ਮੁੰਡਾ ਹੋਊਗਾ, ਬਾਪੂ ਦਾ ਪੋਤਰਾ ਵਾ ਤੇ ਤੁਹਾਡਾ ਜਾਂ ਭਤੀਜਾ ਜਾਂ ਮੁੰਡਾ ਜੀ।
ਅੱਛਾ ਜੀ।
ਹਾਂ ਠੀਕ ਹੈ ਜੀ, ਆਹ ਗੱਲ ਕਰਾਉਂਦਾ ਮੈਂ ਤੁਹਾਡੀ। ਦਿੱ- ਦਿੱਲੀ ਕੇ ਕਿੱਥੇ ਨੌਕਰੀ ਕਰਦਾ ਸ਼ਾਇਦ, ਦਿੱਲੀ ਕਹਿੰਦਾ ਸ਼ਾਇਦ ਉਹ।
ਨਹੀਂ ਜੀ, ਕਿਤੇ ਵੀ ਨਹੀਂ ਕਰਦਾ ਨੌਕਰੀ ਦੇ।
ਆ ਮੈਂ ਗੱਲ ਕਰਾਉਂਦਾ ਤੁਹਾਡੀ।
ਹੈਲੋ।
ਹਾਂ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਜਾਂ ਤੂੰ ਕਰ ਲਾ ਗੱਲ ਪਹਿਲਾਂ।
ਚੁੱਪ ਕਰ ਜੋ।
ਉਹ ਵਿੱਚ ਕਰਦਾ।
ਹੈਲੋ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਹੈਲੋ।
ਹਾਂਜੀ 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 ਬੋਲੀਏ।
ਹਾਂ ਵੀਰ ਜੀ, ਕੀ ਲੱਗਦਾ ਬਾਪੂ ਜੀ ਤੁਹਾਡਾ ਸਾਡੇ ਕੋਲ ਆ, ਕੀ ਲੱਗਦਾ ਤੁਹਾਡਾ?
ਅੱਛਾ, ਉਹ ਮੇਰੇ ਦਾਦਾ ਜੀ ਆ। ਕਿੱਥੋਂ ਬੋਲ ਰਹੇ ਹੋ ਤੁਸੀਂ?
ਅਸੀਂ ਉਸ ਆਸ਼ਰਮ ਤੋਂ ਹੀ ਬੋਲਦੇ ਹਾਂ। ਤੇ ਕੀ ਨਾਂ ਜੀ ਤੁਹਾਡਾ?
ਅੱਛਾ ਜੀ, ਮੇਰਾ ਨਾਂ ਦਿਲਬਾਗ ਸਿੰਘ ਆ ਜੀ।
ਹਾਂਜੀ, ਤੇ ਆਹ ਕਰਿਓ ਭਾਜੀ, ਦਿਲਬਾਗ ਸਿੰਘ ਜੀ, ਕਰਿਓ ਗੱਲ ਇਹਨਾਂ ਨਾਲ।
ਹਾਂਜੀ।
ਆ ਕਰ ਲਓ ਗੱਲ ਹੁਣ।
ਹੈਲੋ।
ਹੈਲੋ।
ਹਾਂਜੀ।
ਹਾਂ, ਤੈਨੂੰ ਨੇ ਲਾਇਆ ਫੋਨ ਇਹਦਾ?
ਹੈਲੋ।
ਹੈਲੋ, ਮੈਂ ਕਿਹਾ ਤੈਨੂੰ ਇਹਨੇ ਫੋਨ ਕੀਤਾ ਸੀ ਇੱਥੋਂ।
ਕਿੰਨਾ ਨੇ?
ਇਹ ਵੀਰ ਨੇ ਆਖਦੇ ਮੈਂ ਕੀਤਾ ਇਹ ਪੋਤੇ ਜੀ ਨੂੰ ਫੋਨ ਬਾਪੂ ਨੂੰ।
ਮੈਂ ਕਿਹਾ ਹੋਈ ਹੋਈ ਗੱਲ ਇਹਨਾਂ ਨਾਲ ਮੇਰੀ ਦੋ ਤਿੰਨ ਵਾਰੀ ਗੱਲ ਹੋਈ ਆ।
ਆਹੋ, ਤੇ ਆਂਦਾ ਵੀਡੀਓ ਅਸੀਂ ਤਾਂ ਪਾਈ, ਤੁਸੀਂ ਜਵਾਬ ਹੀ ਨੀ ਕੋਈ ਦਿੱਤਾ ਸਾਨੂੰ।
ਨਹੀਂ, ਮੈਂ ਤੇ ਜਵਾਬ ਇਹਨਾਂ ਨੇ ਇਹ ਦਿੱਤਾ, ਮੈਂ ਉਹ ਦਿੱਲੀ ਸੀ ਉਦਣ ਤੇ ਮੁੜ ਕੇ ਮੈਂ ਵੀ ਤੁਹਾਨੂੰ ਪਤਾ ਕੰਮ ਕੁੰਮ ਚ ਸੀ, ਤੇ ਵੀਡੀਓ ਤੇ ਇਹਨਾਂ ਨੇ ਮੈਂ ਉਦਣ ਹੀ ਸਾਰੀ ਸੱਚਾਈ ਦੱਸਤੀ ਵੀ ਇਹਦੇ ਝੂਠ ਕੀ ਸੱਚ ਕੀ ਹੈ।
ਅੱਛਾ।
ਭਾਜੀ ਤੁਸੀਂ ਆਣ ਕੇ ਨਹੀਂ ਲੈਣ ਹੀ ਨਹੀਂ ਕੋਈ ਆਇਆ, ਤੁਹਾਡਾ ਪਿਓ ਵਾ ਯਾਰ।
ਹੂੰ ਹੂੰ।
ਨਹੀਂ, ਕੋਈ ਗੱਲ ਨਹੀਂ, ਪਿਓ ਸਾਡੇ ਕੋਲ ਆ ਲੈਣ ਦੋ, ਅਸੀਂ ਪਿਓ ਨੂੰ ਕਰਕੇ ਇਦਾਂ ਦੀ ਵੀਡੀਓ ਹੀ ਪੜਵਾ ਦਾਂਗੇ।
ਤੁਸੀਂ ਹਾਂ
ਇਦਾਂ ਥੋੜੀ ਹੁੰਦਾ ਹੈਗਾ ਕਿਸੇ ਦੀ ਵੀਡੀਓ ਪਾ ਦਿਓ।
ਕੋਈ ਗੱਲ ਨਹੀਂ। ਮੇਰੀ ਗੱਲ ਸੁਣ ਬਈ, ਦੋ ਮਹੀਨੇ ਹੋ ਗਏ ਆ, ਤੁਹਾਨੂੰ ਇਹ ਨਹੀਂ ਪਤਾ ਵੀ ਸਾਡਾ ਪਿਓ ਦਾਦਾ ਹੈ ਕਿੱਥੇ ਆ?
ਉਹ ਦੋ ਮਹੀਨੇ ਸਾਨੂੰ ਤੇ ਦੋ ਸਾਲ ਹੋ ਗਏ ਏਦਾਂ, ਸਾਡੀ ਅਜੇ ਤੱਕ ਵੀਡੀਓ ਨਹੀਂ ਪਾਈ, ਸਾਰੇ ਲੋਕਾਂ ਨੂੰ ਪਤਾ।
ਦੋ ਸਾਲ ਹੋ ਗਏ ਤਾਂ ਤੁਹਾਨੂੰ।
ਏਦਾਂ ਥੋੜੀ ਹੁੰਦਾ ਇੱਕ ਹਿਸਾਬ ਵੀ ਇੱਕ ਬੱਸ ਦੀ ਵੀਡੀਓ ਰਿਕਾਰਡ ਕਰਕੇ ਤੇ ਪਾ ਦਿਓ ਤੁਸੀਂ।
ਆਹੋ, ਤੁਸੀਂ ਇੱਕ ਵਾਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇਕਰ ਤੂੰ ਘਰੋਂ ਗਿਆ ਹੋਵੇਂ ਤੇ ਤੇਰਾ ਮਾਂ ਪਿਓ ਤੈਨੂੰ ਨਾ ਲੱਭੂਗਾ?
ਹਾਂਜੀ। ਉਹ ਮੈਂ ਕਿਹਾ ਸਾਡਾ ਮਾ ਦੋ ਸਾਲ ਹੋ ਗਏ ਆ, ਏਦਾਂ ਨਹੀਂ ਹੈਗਾ ਕੋਈ ਕਿ ਤੁਸੀਂ ਬਣਾ ਕੇ ਵੀਡੀਓ ਪਾਓ ਸਾਡੇ ਕੋਲ ਕੱਲ ਨੂੰ ਆ ਕੇ।
ਦੋ ਸਾਲ ਹੋ ਗਿਆ ਤੁਹਾਨੂੰ।
ਮੇਰੀ ਗੱਲ ਸੁਣੋ, ਤੇ ਕੱਲ ਨੂੰ ਸਾਡੇ ਕੋਲ ਆ ਕੇ ਤੁਹਾਡੇ ਖਿਲਾਫ ਕਹਿ ਦੂਗਾ ਵੀ ਉਹ ਬੰਦੇ ਸਾਨੂੰ ਏਦਾਂ ਕਹਿੰਦੇ ਸੀ, ਏਦਾਂ ਹੁੰਦਾ ਰਿਹਾ ਅੱਗੇ।
ਹਾਂ ਯਾਰ ਮੇਰੀ ਗੱਲ ਸੁਣ, ਕਹੀ ਜਾਵੇ ਕਹੀ ਜਾਵੇ, ਮੈਂ ਜਾ ਕੇ ਲੈ ਕੇ ਆਇਆ ਵਾਂ ਤੇ ਤੁਹਾਡਾ ਇੱਕ ਵਾਰੀ ਵੀ ਫੋਨ ਨਹੀਂ ਆਇਆ ਸਾਨੂੰ।
ਠੀਕ ਹੈ ਜੀ।
ਮੈਂ ਕਿਹਾ ਤੁਸੀਂ ਇਹ ਦੱਸੋ ਵੀ ਉਦੋਂ ਗੱਲ ਹੋਈ, ਉਸ ਤੋਂ ਬਾਅਦ ਤੇ ਤੁਹਾਨੂੰ ਮੈਂ ਨਹੀਂ ਦੱਸਿਆ ਵੀ ਆਹ ਸੱਚਾਈ ਬਾਬਾ ਜੋਗਾ ਸਿੰਘ ਤੋਂ ਉੱਪਰ ਤਾਂ ਤੁਸੀਂ ਹੈ ਨਹੀਂ।
ਤੁਸੀਂ ਭਾਜੀ ਕੋਈ ਲੈਣ ਆਇਆ ਕੋਈ, ਤੂੰ ਫੋਨ ਕਿਸੇ ਫੋਨ ਗਿਆ, ਤੁਸੀਂ ਫੋਨ ਕੀਤਾ ਕੋਈ, ਤੁਸੀਂ ਲੈਣ ਆਏ?
ਉਹਨਾਂ ਕੋਲੇ ਜਾ ਕੇ ਸਾਡਾ ਮਸਲਾ ਜਦੋਂ ਉੱਥੇ ਗੱਲ ਝੂਠੀ ਪੈ ਗਈ।
ਯਾਰ ਦੋ ਮਹੀਨੇ ਹੋ ਗਏ ਤੁਹਾਡੇ ਮੂੰਹ ਵੱਲ ਵੇਖਿਆ, ਦੀਵਾਲੀ ਲੰਘ ਗਈ ਗੋਰਾ। ਬੰਦਾ ਕਮ ਸੇ ਕਮ ਤੁਹਾਡਾ ਪਿਓ ਵਾ, ਦਾਦਾ ਵਾ, ਜੋ ਭਾਵੇਂ ਚੰਗਾ ਭਾਵੇਂ ਮਾੜਾ ਵਾ।
ਮੈਂ ਤੁਹਾਨੂੰ ਦੱਸਣ ਦੇ ਵੀ ਦਾਦਾ ਆਪਣੇ ਅਸੂਲਾਂ ਤੋਂ ਆਪ ਗਲਤ ਹੋਇਆ।
ਤੁਸੀਂ
ਇੱਕ ਇਹ ਚੀਜ਼ ਦੀ ਵੀ ਕਮੀ ਨਹੀਂ ਇਹਨਾਂ ਨੂੰ ਹੈਗੀ, ਸਾਡਾ ਪਿੰਡ ਕਹਿੰਦੇ ਹੈਗੇ ਵੀ ਕਿਸੇ ਗੱਲ ਦੀ ਕਮੀ ਹੈਗੀ।
ਯਾਰ ਤੁਸੀਂ ਅਸੂਲਾਂ ਤੋਂ ਗਲਤ ਹੋਇਆ ਮੰਨ ਕੇ ਚੱਲ, ਅਸੂਲਾਂ ਤੋਂ ਗਲਤ ਹੋਇਆ ਮੰਨ ਕੇ ਚੱਲ ਹਨਾ। ਤੁਸੀਂ ਇੱਕ ਵਾਰੀ ਫੋਨ ਲਾ ਕੇ ਤੇਰਾ ਹਾਲ ਚਾਲ ਪੁੱਛਿਆ?
ਹਾਂਜੀ। ਉਹ ਯਾਰ ਹਾਲ ਚਾਲ ਤਾਂ ਤਾਂ ਪੁੱਛਿਆ ਵੀ ਇਹ ਅੱਜ ਨਵੀਂ ਦਿਨ ਹੋਈ, ਦੋ ਸਾਲ ਹੋ ਗਏ ਜੇ ਦਸ ਦਸ ਦਿਨ ਵੀ ਵੀਹ ਵੀਹ ਦਿਨਾਂ ਬਾਅਦ ਵੀ ਲੈ ਕੇ ਆਉਂਦੇ ਰਹੇ ਨਾ।
ਯਾਰ ਉਹਦੇ ਫਿਰ ਚੱਲ ਜੇ ਉਹਨੂੰ ਨਹੀਂ, ਜਦੋਂ ਨਹੀਂ ਤੁਸੀਂ ਉਹਨੂੰ ਸਾਂਭਣਾ, ਤੁਸੀਂ ਉਹਦੀ ਜ਼ਮੀਨ ਜਾਇਦਾਦ ਫਿਰ ਦਿਓ ਉਹਨੂੰ, ਕੋਈ ਗੱਲ ਨਹੀਂ, ਫਿਰ ਤੁਸੀਂ ਆਪਣਾ ਵੱਖਰਾ ਬਣਾ ਲਓ ਉਹ ਜ਼ਮੀਨ ਜਾਇਦਾਦ।
ਉਹ ਯਾਰ ਉਹ ਤੇ ਸਾਨੂੰ ਪਤਾ ਦੇਣੀ ਜਾਂ ਨਹੀਂ ਦੇਣੀ, ਦਾਦਾ ਸਾਡਾ, ਅਸੀਂ ਪੋਤੇ ਉਹਦੇ, ਤੀਜਾ ਬੰਦਾ ਥੋੜੀ ਸਾਨੂੰ ਆ ਕੇ ਦੱਸੂਗਾ ਜ਼ਮੀਨ ਜਾਇਦਾਦ ਦੇਣੀ ਕਿ ਨਹੀਂ ਦੇਣੀ।
ਦਾਦਾ ਵੀਰੇ, ਜੇ ਦਾਦਾ ਤੁਹਾਡਾ ਵਾ ਨਾ ਤੇ ਫਿਰ ਉਹਨੂੰ ਸੰਭਾਲੋ ਵੀ।
ਹਾਂ ਸੰਭਾਲ ਰਹੇ ਆ ਭਾਜੀ, ਹੁਣ ਤੱਕ ਨਹੀਂ ਆ, ਤੁਹਾਨੂੰ ਦੋ ਸਾਲ ਦੀ ਗੱਲ ਦੱਸ ਰਹੇ ਆ।
ਛੇ ਸਾਲ ਸੰਭਾਲ ਰਹੇ ਹੋ, ਛੇ ਸਾਲ ਸੰਭਾਲ ਰਹੇ ਹੋ ਤੁਸੀਂ, ਦੋ ਤਿੰਨ ਮਹੀਨੇ ਹੋ ਗਏ ਮੇਰੇ ਕੋਲ ਆਏ ਨੂੰ, ਉਹ ਵਿਚਾਰਾ ਰੋਜ਼ ਕਹਿੰਦਾ ਰਹਿੰਦਾ।
ਹਾਂਜੀ। ਇੱਕ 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 ਬੰਦਾ ਕੋਈ ਮੈਂਟਲੀ ਮੈਂਟਲੀ ਅਪਸੈਟ ਮੈਂਟਲੀ ਅਪਸੈਟ ਹੋ ਜਾਏ ਤੇ ਉਹਨੂੰ ਇਹ ਨਹੀਂ ਹੁੰਦਾ ਕਿ ਉਹਦਾ ਪਿਛਲਾ ਟੱਬਰ ਬਾਕੀ ਬਿਮਾਰ ਆ।
ਕੋਈ ਮੈਂਟਲੀ ਅਪਸੈਟ ਨਹੀਂ, ਉਹ ਪੂਰਾ ਚੰਗਾ ਭਲਾ ਹੈ ਸਾਡੇ ਕੋਲ।
ਹਾਂਜੀ। ਮੈਂ ਕਿਹਾ ਮੈਂ ਕਿਹਾ ਮੇਰੇ ਕੋਲ ਆ ਲੈਣ ਦੋ, ਜੇ ਤੁਹਾਡੇ ਖਿਲਾਫ ਨਾ ਉਹ ਕਰ ਦੇਗਾ ਤੇ ਮੇਰੇ ਕੋਲ ਕਿਹੜਾ ਨਹੀਂ ਨਾ ਕੰਮ ਹੋਇਆ ਇਹ।
ਤੁਹਾਡੇ ਖਿਲਾਫ ਨਾ ਕਰ ਦੇਗਾ ਯਾਰ, ਹੱਦ ਹੋ ਗਈ ਤੁਹਾਡੇ ਵਾਲੀ।
ਹਾਂ ਹੱਦ ਹੋ ਗਈ ਤੁਹਾਡੇ ਵਾਲੀ।
ਤੁਸੀਂ ਇੱਕ ਫੋਨ ਤੱਕ ਲਾ ਕੇ ਨਹੀਂ ਉਹਦਾ ਪਤਾ ਲਿਆ।
ਤੁਸੀਂ ਬੰਦਾ ਚੁੱਕ ਕੇ ਉਹਦੀ ਤੁਸੀਂ ਜੇ ਤੁਹਾਡੇ ਕੋਲ ਬੰਦਾ ਪਹੁੰਚਿਆ, ਤੁਸੀਂ ਲੈ ਕੇ ਪਹੁੰਚੇ ਪਰਿਵਾਰ ਤੱਕ ਉਹਦੇ ਕਿ ਸਾਡਾ ਬੰਦਾ ਸਾਡੇ ਕੋਲ ਆਇਆ, ਤੁਸੀਂ ਪਹੁੰਚੇ ਹੋ ਜਾਂ ਨਹੀਂ ਪਹੁੰਚੇ?
ਵੀਰੇ ਮੇਰੀ ਗੱਲ ਸੁਣ, ਤੁਹਾਨੂੰ ਫੋਨ ਨਹੀਂ ਕੀਤਾ ਤੂੰ ਸਗੋਂ
ਉਹ ਯਾਰ ਫੋਨ ਕੀਤਾ, ਮੈਂ ਤੁਹਾਨੂੰ ਦੱਸਿਆ ਨਹੀਂ ਉਧਰ ਵੀ ਮੈਂ ਆਪਣੇ ਕੰਮ 'ਚ ਥੋੜਾ ਬਿਜ਼ੀ ਆ। ਹੁਣ ਇਹ ਦਾਦਾ ਆਪਣੇ
ਯਾਰ ਕੰਮ 'ਚ ਬਿਜੀ, ਕੰਮ 'ਚ ਬਿਜੀ ਆ, ਮਹੀਨਾ ਇੱਕ ਹੋ ਗਿਆ ਵਾ ਕੰਮ 'ਚ ਬਿਜੀ। ਜਿਨ੍ਹਾਂ ਦੇ ਘਰੋਂ ਗਏ ਹੁੰਦੇ ਨਾ, ਉਹ ਕੰਮ ਛੱਡ ਕੇ ਆ ਜਾਂਦੇ। ਤੈਨੂੰ ਕੰਮ ਪਿਆਰਾ ਕਿ ਦਾਦਾ ਪਿਆਰਾ, ਇਹ ਦੱਸ
ਉਹ ਭਾਜੀ ਇਹ ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਕੋਈ ਨਵੇਂ ਥੋੜੀ ਗਏ ਸੀ, ਉਹਦੇ ਦਸ ਦਸ ਵੀਹ ਵੀਹ ਦਿਨ ਵੀ ਲਾ ਆਉਂਦੇ, ਹਜ਼ੂਰ ਸਾਹਿਬ ਮਹੀਨਾ ਪਿੱਛੇ ਲਾ ਕੇ ਆਏ ਹੋ, ਉਹ ਕੋਈ ਘਰੋਂ ਥੋੜੀ ਨਿਕਲ ਗਏ ਸੀ ਜਾਂ ਕਿਸੇ ਨੇ ਕੱਢਿਆ ਉਹਨਾਂ ਨੂੰ ਘਰੋਂ।
ਵੀਰੇ। ਮੈਂ ਆਸ਼ਰਮ ਤੇ ਲੈ ਕੇ ਆਇਆ, ਤੁਹਾਨੂੰ ਇਹ ਗੱਲ ਦੱਸੀ ਕਿ ਮੈਂ ਆਸ਼ਰਮ ਤੇ ਲੈ ਕੇ ਆਇਆ ਵਾਂ, ਬਾਪੂ ਤੁਹਾਡੇ ਰਾਤ ਨੂੰ ਲਊ ਜੀ, ਠੀਕ ਹੈ ਜੀ।
ਤੇ ਕਾਲਾ ਤੋਂ ਲੈ ਕਾਲਾ ਤੋਂ ਲੈ ਕੇ ਗਿਆ ਤੇ ਕਾਲਾ ਤੋਂ ਪਿੰਡ ਦੀ ਪੂਰੀ।
ਮੈਂ ਕਿਹਾ ਉਹ ਤੇ ਭਾਜੀ ਦੋ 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 ਮਹੀਨੇ ਵੀ ਹਜ਼ੂਰ ਸਾਹਿਬ ਲਾ ਕੇ ਵਾਪਸ ਆਉਂਦੇ ਆ ਉਹ। ਏਦਾਂ ਨਹੀਂ ਹੈਗਾ ਕਿ ਬੰਦਾ ਕੋਈ ਆ ਕੇ ਤੇ ਵੀਡੀਓ ਬਣਾ ਕੇ ਪਾ ਦੋ ਉਹਦੀ।
ਯਾਰ ਤੂੰ ਨਹੀਂ ਮੰਨਣਾ ਹਨਾ ਵੀ ਤੁਸੀਂ ਗਲਤ ਨੇ, ਉਹ ਨਹੀਂ ਆਪਾਂ ਮੰਨਣਾ ਵੀ ਅਸੀਂ ਗਲਤ ਆ, ਅਸੀਂ ਆਪਦੇ ਪਿਓ ਨੂੰ।
ਮੈਂ ਕਿਹਾ ਅਸੀਂ ਸਾਡੀ ਸਾਡੀ ਪੰਚਾਇਤ ਬੋਲੂਗੀ, ਸਰਪੰਚ ਸਾਰਾ ਬੋਲੂਗਾ ਵੀ ਬੰਦਾ ਗਲਤ ਹੈ ਕਿ ਨਹੀਂ ਗਲਤ। ਤੁਸੀਂ ਚੁੱਕ ਕੇ ਵੀਡੀਓ ਪਾ ਦੀ ਦੂਜੀ ਸਾਈਡ ਦਾ।
ਯਾਰ ਸਰਪੰਚ ਨਾਲ ਗੱਲ ਕਰਕੇ ਹੀ ਤੇਰੇ ਨਾਲ ਗੱਲ ਕੀਤੀ ਸੀ, ਸਰਪੰਚ ਤੋਂ ਨੰਬਰ ਤੁਹਾਡਾ ਲਿਆ ਸੀਗਾ।
ਮੈਂ ਕਿਹਾ ਸਰਪੰਚ ਸਾਹਿਬ ਦੀ ਮੇਰੇ ਨਾਲ ਵੀ ਗੱਲ ਹੁੰਦੀ ਰਹੀ ਸੀ। ਹਾਂ ਇਹ ਥੋੜੀ ਹੁੰਦਾ ਆ ਕਿ ਇੱਕ ਬੰਦੇ ਦੀ ਵੀਡੀਓ ਪਾ ਦਿਓ ਤੇ ਇੱਕ ਬੰਦੇ ਦੀ ਵੀਡੀਓ।
ਹੱਦ ਆ, ਤੁਹਾਨੂੰ ਬੁਰਾ ਅਕਲ ਨਹੀਂ ਹੈਗੀ ਲੋਕਾਂ ਨੂੰ ਯਾਰ, ਕਮਾਲ ਹੋ ਗਈ ਤੁਹਾਡੀ।
ਸੰਸਥਾਵਾਂ ਤੇ ਸਾਨੂੰ ਵੀ ਵੀਹ ਵਾਕਫ ਆ ਸਾਡੀਆਂ ਵੀ। ਅਸੀਂ ਆਪ, ਮੈਂ ਖਾਲਸਾ ਏਡ 'ਚ ਕੰਮ ਕਰ ਰਿਹਾ ਵਾਂ, ਖਾਲਸਾ ਏਡ 'ਚ ਪਟਿਆਲੇ ਦਫ਼ਤਰ ਤੋਂ ਪਟਿਆਲੇ ਦਫ਼ਤਰ ਪਟਿਆਲਾ ਦਫ਼ਤਰ ਤੋਂ ਫੋਨ ਕਰਕੇ ਪੁੱਛੋ ਵੀ ਕੀ ਸੰਸਥਾਵਾਂ ਨੇ ਸਾਡੀਆਂ।
ਜਾਂ ਤੇ ਛੇ ਸਵਾ ਕਰ ਰਿਹਾ ਫਿਰ ਮੇਰਾ ਵੀਰ ਸਰਕਾਰ ਕੰਮ। ਮੇਰੀ ਗੱਲ ਸੁਣ ਵੀਰਿਆ, ਜੇ ਤੇ ਇਹੋ ਜਿਹੀ ਇਹੋ ਜਿਹੀ ਸੰਸਥਾ ਨੂੰ ਮਤਲਬ ਕਿ ਲੱਖ ਦੀ ਲਾਹਨਤ ਆਪਣੇ ਬੰਦਿਆਂ ਦੀ ਵੀ ਆਪਾਂ ਬਾਹਰ ਸੇਵਾ ਕਰਦੇ ਤੇ ਆਪਣੇ ਦਾਦੇ ਆਸ਼ਰਮਾਂ 'ਚ ਫਿਰਦੇ ਭਾਵੇਂ
ਏਦਾਂ ਸਾਡੇ ਕੋਲ ਵੀ ਬੜੇ ਕੇਸ ਆਉਂਦੇ ਆ ਭਾਜੀ। ਮੈਂ ਕਿਹਾ ਜੇ ਸੇਵਾ ਦੇ ਕਾਬ ਸੇਵਾ ਦੇ ਕਾਬਲ ਨਹੀਂ ਤੇ ਉਹ ਬੰਦੇ ਨੂੰ ਅਸੀਂ ਕੀ ਕਰਾਂਗੇ? ਅਸੀਂ ਤਾਂ ਮਤਲਬ ਕਿ ਜਿੱਦਾਂ ਦਾ ਵੀ ਇਹ ਚਾਹੁੰਦੇ ਉਦਾਂ ਦੀ ਉਹਨਾਂ ਨੂੰ ਆਸ਼ਰਮ ਦਿੱਤੀ।
ਸੇਵਾ ਦੇ ਤਾਂ ਤੇ ਯਾਰ ਫਿਰ ਉਹਦੀ ਜ਼ਮੀਨ ਜਾਇਦਾਦ ਦੋ, ਫਿਰ ਜੇ ਸੇਵਾ ਦੇ ਉਹ ਨਹੀਂ ਕਾਬਲ ਹੈਗਾ, ਉਹਦੀ ਜ਼ਮੀਨ ਜਾਇਦਾਦ ਉਹਨੂੰ ਦੋ ਤੇ ਤੁਸੀਂ ਹੈਂ।
ਚੱਲ ਸਵੇਰੇ ਆ ਕੇ ਜ਼ਮੀਨ ਦਾ ਲੈ ਲਓ ਸਾਡੇ ਕੋਲ। ਮੈਂ ਕਿਹਾ ਤੁਸੀਂ ਲੈ ਲਓ ਆ ਕੇ ਸਵੇਰੇ ਜ਼ਮੀਨ ਦਾ ਸਾਡੇ ਕੋਲ।
ਜੇ ਏਦਾਂ ਵਾ ਨਾ ਤੇ ਅਹ, ਮੈਨੂੰ ਸਭ ਕੁਝ ਵੀ ਕਰਨਾ ਹੁੰਦਾ ਵਾ।
ਮੈਂ ਕਿਹਾ ਭਾਜੀ ਅਸੀਂ ਵੀ ਤੁਹਾਨੂੰ ਦੱਸਣ ਡਏ ਆ ਵੀ ਏਦਾਂ ਨਹੀਂ ਹੁੰਦਾ ਹੈਗਾ ਕਿ ਇੱਕ ਬੰਦੇ ਦੀ ਵੀ ਇੱਕ ਮੇਰੀ ਮੇਰੀ ਗੱਲ ਸੁਣ।
ਚੀਕਾਂ ਨਿਕਲ ਜਾਂਦੀਆਂ ਨੇ ਵੀਰੇ, ਚੀਕਾਂ ਨਿਕਲ ਜਾਂਦੀਆਂ ਨੇ, ਮੈਨੂੰ ਲਾ ਨਾ, ਮੈਨੂੰ ਕਾਨੂੰਨ ਨਾ ਪੜਾ ਤੇਰਾ ਜੀ ਗੱਲ।
ਮੈਂ ਕਿਹਾ ਅਸੀਂ ਵੀ ਕਾਨੂੰਨ ਨਹੀਂ ਰਹਿਣ ਡਏ ਆ, ਮੇਰੀ ਗੱਲ ਸੁਣੋ, ਏਦਾਂ ਨਹੀਂ ਹੁੰਦਾ ਕਿ ਇੱਕ ਬੰਦੇ ਦੀ ਵੀਡੀਓ ਪਾ ਲਓ। ਜੇ ਤੁਹਾਡੇ ਤੁਸੀਂ ਮੈਨੂੰ ਫੋਨ ਕੀਤਾ, ਤੁਸੀਂ ਪਰਿਵਾਰ ਤੱਕ ਪਹੁੰਚੇ ਕਿ ਤੁਹਾਡਾ ਬੰਦਾ ਸਾਡੇ ਕੋਲ ਪਹੁੰਚਿਆ? ਹੋ ਸਕਦਾ ਮੇਰੇ ਇਹਨਾਂ ਗਿਲੇ ਸ਼ਿਕਵੇ ਮੈਂ ਅੱਗੇ ਮੈਸੇਜ ਨਾ ਦਿੱਤਾ ਹੋਵੇ।
ਹੱਦ ਹੋ ਗਈ, ਤੂੰ ਪਰਿਵਾਰ ਦਾ ਬੰਦਾ ਨਹੀਂ ਆ?
ਮੈਂ ਤੁਹਾਨੂੰ ਦੱਸ ਰਿਹਾ ਵੀ ਹੋ ਸਕਦਾ ਮੇਰੀ ਇਹਨਾਂ ਨਿੱਜੀ ਰੰਜਿਸ਼ ਹੋਵੇ ਕੋਈ।
ਤੂੰ ਪਰਿਵਾਰ ਦਾ ਬੰਦਾ ਨਹੀਂ ਆ? ਹੱਦ ਆ ਤੇਰੇ ਵਾਲੀ।
ਤੂੰ ਲਿਖ ਕੇ ਦਿੱਤਾ ਕਿ ਮੇਰਾ ਪਰਿਵਾਰ ਨਾਲ ਕੋਈ ਲਿੰਕ ਨਹੀਂ ਹੈਗਾ?
ਚੁੱਕ ਕੇ ਵੀਡੀਓ ਪਾ ਦਿਓ ਤੁਸੀਂ। ਮੈਂ ਕਿਹਾ ਦੋ ਚਾਰ ਕਿੰਨੇ ਦਿਨ ਤੁਸੀਂ ਰੱਖ ਲੈਣਾ, ਹੁਣ ਸਾਡੇ ਕੋਲ ਇਹੀ ਵੀਡੀਓ ਵਾਪਸ ਤੁਹਾਨੂੰ ਪੈਣੀ ਹੈ ਵੀ ਉਹ ਬੰਦੇ ਨੇ ਸਾਨੂੰ ਗੁੰਮਰਾਹ ਕਰਕੇ ਵੀਡੀਓ ਪਵਾਈ ਹੈ ਜੀ।
ਵੀਰੇ ਜੋ ਮਰਜ਼ੀ ਕਰ ਲਾ, ਮੇਰੇ ਕੋਲ ਸਾਰੇ ਸਬੂਤ ਵਾ।
ਹਾਂ, ਅੱਗੇ ਮੇਰੇ ਵੀਰ, ਇਹ ਤੁਹਾਡੇ ਕੋਲ ਤੇ ਨਵੇਂ ਤੁਹਾਡੇ ਤੁਹਾਡੇ ਕੋਲ ਤੇ
ਆ ਤੇਰੀ ਰਿਕਾਰਡਿੰਗ ਵੀ ਹੁੰਦੀ ਆ, ਤੈਨੂੰ ਪਰ ਮੈਂ ਦੇਖੂਗਾ ਵੀ ਸੇਵਾ ਖਾਲਸਾ ਏਡ ਨਾਲ ਕਿਹੋ ਜਿਹੇ ਬੰਦੇ ਸੇ ਜੁੜੇ ਆ। ਅੱਧਾ ਤੇਰੇ ਲੱਖ ਦੀ ਲਾਹਨਤ ਆਪਣੇ ਕੋਲ।
ਮੇਰੀ ਗੱਲ ਸੁਣੋ, ਤੁਹਾਡੇ ਤੁਹਾਡੇ ਕੋਲ ਤੇ ਹੁਣ ਪਹੁੰਚੇ ਆ ਨਾ, ਤੁਹਾਡੇ ਤੋਂ ਤੇ ਹੁਣ ਪਹੁੰਚੇ ਆ, ਇਸ ਤੋਂ ਪਹਿਲੇ ਸੰਸਥਾਵਾਂ ਵਾਲਿਆਂ ਨੂੰ ਪੁੱਛ ਲਿਓ ਕਿ ਤੁਹਾਡੇ ਕੋਲ ਬਾਪੂ ਆਏ ਤੇ ਉਹਨਾਂ ਦਾ ਪਰਿਵਾਰ ਕਿਵੇਂ ਦਾ ਸੀ।
ਹਾਂ, ਉਹ ਵੀਰੇ ਤੇਰਾ ਫਰਜ਼, ਤੁਹਾਡਾ ਫਰਜ਼ ਨਹੀਂ ਬਣਦਾ ਕਿ ਬਜ਼ੁਰਗ ਮੇਰੇ ਕੋਲ ਦੋ ਮਹੀਨੇ ਹੋ ਗਿਆ, ਮੈਂ ਤੁਹਾਨੂੰ ਦੱਸਿਆ ਵੀ ਆ ਬਾਪੂ ਸਾਡੇ ਕੋਲ ਵਾ, ਤੁਸੀਂ ਤੁਹਾਡੇ ਸਰਪੰਚ ਤੱਕ ਮੈਂ ਖਬਰ ਪਹੁੰਚਾ ਦਿੱਤੀ ਆ, ਠੀਕ ਹੈ। ਤੈਨੂੰ ਆਪਣਾ ਕੰਮ ਪਿਆਰਾ, ਤੂੰ ਕਿਹਾ ਮੈਨੂੰ ਕੰਮ ਸੀਗਾ, ਠੀਕ ਹੈ।
ਮੈਂ ਤੁਹਾਨੂੰ ਮੈਂ ਤੁਹਾਨੂੰ ਉੱਧਰ ਮੈਂ ਤੁਹਾਨੂੰ ਉੱਧਰ ਕੀ ਕਿਹਾ ਸੀ ਕਿ ਜਿਹੜੇ ਬਾਪੂ ਆ ਇਹ ਅੱਜ ਅਸੀਂ ਦਸ ਦਿਨ ਲੈ ਜਾਂਦੇ ਆ ਨਾ, ਦੋ ਦਿਨਾਂ ਬਾਅਦ ਹੁਣ ਮੈਂ ਦਿੱਲੀੋਂ ਇੱਥੋਂ ਤੁਹਾਡੇ ਕੋਲ ਲੈ ਕੇ ਜਾਂਦਾ, ਦੋਵਾਂ ਦਿਨਾਂ ਬਾਅਦ ਵੀਡੀਓ ਵਾਪਸ ਨਿਕਲ ਜਾਂਦੇ।
ਤੈਨੂੰ ਕੀ ਕਿਹਾ ਤੂੰ ਯਾਰ? ਤੁਸੀਂ ਮੇਰੀ ਗੱਲ ਸੁਣ, ਜਦੋਂ ਤੁਸੀਂ ਸਾਡੇ ਕੋਲੋਂ ਮੰਨ ਕੇ, ਮੈਨੂੰ ਕੀ ਪਤਾ ਤੁਸੀਂ ਸਾਡੇ ਕੋਲੋਂ ਲੈਣ ਨਹੀਂ ਆਉਣ ਡਏ ਤੇ ਤੁਸੀਂ ਹੋਰ ਕਿਤੋਂ ਕਿਵੇਂ ਲੈਣ ਲੈ ਕੇ ਚਲੇ ਗਏ ਹੋਵੋਗੇ, ਇਹ ਦੱਸੋ।
ਹਾਂ, ਮੈਂ ਕਿਹਾ ਇਹ ਤੇ ਗੱਲਾਂ ਤੁਹਾਨੂੰ ਜਦੋਂ ਪਤਾ ਲੱਗਣਗੀਆਂ ਨਾ ਫੇਰ ਹੀ ਤੁਸੀਂ ਮੰਨੋਗੇ ਵੀ ਤੁਸੀਂ ਠੀਕ ਹੋ ਕਿ ਬਾਪੂ ਠੀਕ ਆ। ਇਹ ਤੇ ਬੈਠੇ ਗੱਲ ਹੋਊਗੀ ਨਾ ਸਾਰੀ।
ਬਾਪੂ ਠੀਕ ਆ, ਕਮਾਲ ਹੋ ਗਈ ਯਾਰ।
ਤੁਸੀਂ ਤੇ ਹੁਣ ਤੁਸੀਂ ਤੁਸੀਂ ਚੁੱਪ ਕਰਕੇ ਵੀਡੀਓ ਪਾ ਦਿਓ, ਏਦਾਂ ਥੋੜੀ ਹੁੰਦਾ ਹੈਗਾ।
ਮੰਨ ਕੇ ਚੱਲ ਬਾਪੂ, ਮੰਨ ਕੇ ਚੱਲ ਸੌ ਗੁਣਾ ਸਹੀ ਗਲਤ ਆ, ਜੇ ਮੇਰੀ ਗੱਲ ਸੁਣ, ਮੰਨ ਕੇ ਚੱਲ ਬਾਪੂ ਸੌ ਗੁਣਾ ਗਲਤ ਵਾ, ਪਰ ਆਪਣੇ ਪਿਓ ਦਾ ਪਤਾ ਤਾਂ ਲੈਣਾ ਚਾਹੀਦਾ ਨਾ, ਸਾਡਾ ਪਿਓ ਹੈ ਕਿੱਥੇ ਆ ਤੇ ਕਿਹੜੀ ਰਾਤ ਦਾ।
ਹਾਂ, ਮੈਂ ਕਿਹਾ ਇਹਨਾਂ ਨੂੰ ਬਿਨਾਂ ਬਿਆ ਜੀ ਬਿਨਾਂ ਪਤੇ ਤੋਂ ਨਹੀਂ, ਸਾਡੀ ਦਾਦੀ ਨੂੰ ਮਰਨ ਕਿੰਨੇ ਸਾਲ ਹੋ ਗਏ, ਬਿਨਾਂ ਪਤੇ ਤੋਂ ਨਹੀਂ ਅਜੇ ਤੱਕ ਇੱਥੋਂ ਤੱਕ ਆਏ ਹੈਗੇ। ਫੇਰ ਤੋਂ ਪਤਾ ਲੱਗਣਾ ਤੁਹਾਨੂੰ ਵੀ ਬਾਪੂ ਦੀ ਬਾਪੂ ਦੀ ਉਹ ਕੋਈ ਕਮੀ ਪੇਸ਼ੀ ਹੈ ਕਿਸੇ ਚੀਜ਼ ਦਾ।
ਕਮਾਲ ਆ ਗੁਰਾ ਤੁਹਾਡੇ ਵਾਲੀ, ਕਲਯੁੱਗ ਆ ਗਿਆ ਵਾ। ਮੇਰੀ ਗੱਲ ਸੁਣ, ਜੇ ਬਾਪੂ ਨੂੰ ਨਹੀਂ ਸੰਭਾਲਦੇ ਤੇ ਬਾਪੂ ਦੀ ਜ਼ਮੀਨ ਵੀ ਤੇ ਬਾਪੂ ਦੀ ਆ, ਦੋ ਉਹਨੂੰ ਆਪੇ ਫਿਰ ਵੇਖਿਓ।
ਉਹ ਯਾਰ ਤੁਹਾਨੂੰ ਪਤਾ ਵੀ ਨਹੀਂ ਸੰਭਾਲਦੇ, ਬਿਨਾਂ ਸੰਭਾਲ ਵਾਲੇ ਤੇ ਸੰਭਾਲ ਵਾਲੇ 'ਚ ਫਰਕ ਹੁੰਦਾ ਵਾ। ਇਹ ਵੀ ਚੀਜ਼ਾਂ ਵੇਖੋ, ਤੁਸੀਂ ਵੀ ਬੰਦੇ ਲੈ ਕੇ ਆਉਂਦੇ ਹੋ ਸੰਭਾਲ ਵਾਲੇ ਦਾ, ਤੁਹਾਡੇ ਕੋਲ ਬਾਪੂ ਬਾਪੂ ਚੱਲ ਕੇ ਆਇਆ ਕੋਈ ਤੁਹਾਨੂੰ ਰਸਤੇ 'ਚ ਥੋੜੀ ਲੱਭਾ ਵੀ ਬਾਪੂ ਏਦਾਂ ਤੇ ਓਦਾਂ।
ਯਾਰ ਤੂੰ ਇਹ ਦੱਸ ਕਿ ਦੋ ਮਹੀਨੇ ਹੋ ਗਏ ਆ ਜੇ
ਤੇ ਜਿੰਨਾ ਵੀਡੀਓ ਜਿੰਨਾ ਜਿੰਨਾ
ਮੈਂ ਵੀਰ ਜੀ ਤੁਹਾਡੇ ਪਿੰਡ ਲਾਗੋਂ ਲੈ ਕੇ ਆਇਆ ਰਾਤ ਨੂੰ, ਤੁਹਾਡੇ ਪਿੰਡ ਲਾਗੋਂ
ਮੈਂ ਮੈਂ ਤਾਂ ਉਹ ਪਿੰਡ ਦੀ ਵੀ ਹਿਸਟਰੀ ਸੁਣ ਲਓ, ਕੋਈ ਉਹ ਬੰਦੇ ਸਾਡੇ ਨਾਲ ਉਹ ਥੋੜੀ ਹੈਗੇ, ਉਹ ਬੰਦਿਆਂ ਦੀ ਪਿੰਡ ਆਓਗੇ ਤੁਹਾਨੂੰ ਪਤਾ ਲੱਗੂ ਵੀ ਉਹ ਬੰਦੇ ਕੌਣ ਆ। ਸਾਡੇ ਸਾਡਾ ਤਾਂ ਇੱਟ ਕੁੱਤੇ ਦਾ ਵੈਰ ਆ।
ਮੈਂ ਤੁਹਾਨੂੰ ਫੋਨ ਲਾਇਆ, ਮੈਂ ਅੱਜ ਵੀਡੀਓ ਅੱਜ ਪਾਈ ਆ, ਅੱਜ ਹੁਣ ਵੀਡੀਓ ਪਾਈ ਆ, ਉਹ ਵੀ ਤੁਹਾਨੂੰ ਡੀਕ ਡੀਕ ਕੇ ਤੁਹਾਨੂੰ ਫੋਨ ਲਾ ਲਾ ਕੇ।
ਜਦੋਂ ਪਿੰਡ ਪਿੰਡੋਂ ਲੈਣ ਆਇਆ ਤੇ ਪਿੰਡ ਲਾਗੋਂ ਆ ਜਾਂਦਾ ਤਾਂ।
ਜਦੋਂ ਤੁਸੀਂ ਸਾਡੇ ਪਿੰਡ ਤੋਂ ਲੈ ਕੇ ਗਏ ਹੋ, ਉਦੋਂ ਤੁਸੀਂ ਸਾਡੇ ਪਿੰਡ ਦੋ ਕਿਲੋਮੀਟਰ ਉੱਥੋਂ ਉਦੋਂ ਹੀ ਲੈ ਕੇ ਆ ਜਾਂਦੇ ਵੀ ਤੁਹਾਡੇ ਬਾਪੂ ਆਹੀ ਲੈ ਕੇ ਚੱਲੇ, ਅਸੀਂ ਤੁਹਾਨੂੰ ਦੱਸ ਦਿੰਦੇ ਵੀ ਆਹ ਪ੍ਰੋਬਲਮ ਜੇ।
ਉਦੋਂ ਵੀ ਤੇ ਆਹ ਫੇਰ ਸਵਾ ਪਾਉਣੀ ਸੀ, ਜੇ ਮੈਂ ਫੋਨ ਕਰਕੇ ਤੁਹਾਨੂੰ ਪੁੱਛ ਲਿਆ ਤਾਂ ਹਨੇਰਾ ਸੀਗਾ। ਹੁਣ ਤੁਹਾਨੂੰ ਮੈਂ ਫੋਨ ਕਰਕੇ ਕਹਿੰਦਾ ਤੁਸੀਂ ਕਿਹੜਾ ਭੱਜ ਕੇ ਆ ਗਏ ਜੇ, ਹੱਦ ਆ ਤੁਹਾਡੇ ਵਾਲੀ।
ਮੇਰੀ ਗੱਲ ਤੇ ਸੁਣੋ, ਜਿੱਦਾਂ ਤੁਸੀਂ ਫੋਨ ਕੀਤਾ ਸੀ ਨਾ ਉਦੋਂ ਮੈਂ ਆਪਦੇ ਕੰਮ 'ਚ ਹੀ ਥੋੜਾ, ਮੇਰੇ ਵੀ ਮਾਈਂਡ 'ਚੋਂ ਸਕਿਪ ਕਰ ਗਿਆ ਇਹਨਾਂ ਨੂੰ ਮੈਂ ਦੋ
ਯਾਰ ਮਨ ਯਾਰ ਮਾਈਂਡ ਤੇ ਸਕਿਪ ਇੱਕ ਦਿਨ ਹੋ ਗਿਆ, ਮਹੀਨਾ ਇੱਕ ਹੋ ਗਿਆ ਤੈਨੂੰ ਫੋਨ ਕੀਤੇ ਨੂੰ ਮੇਰੇ ਵੀਰ, ਇੱਕ ਮਹੀਨਾ।
ਉਹ ਭਾਜੀ ਮੈਨੂੰ ਦੁਬਾਰਾ ਫੇਰ ਹੀ ਮੈਨੂੰ ਇਹਨਾਂ ਨੇ ਨੰਬਰ ਵੀ ਇੱਕ ਦਿਨ ਮੰਗਿਆ, ਫੇਰ ਮੇਰੇ ਮਾਈਂਡ 'ਚੋਂ ਨਿਕਲ ਗਿਆ ਕਿ ਮੈਂ ਨੰਬਰ ਇਹਨਾਂ ਨੂੰ ਦੇਣਾ, ਤੁਸੀਂ ਖੁਦ ਗੱਲ ਕਰਿਓ।
ਯਾਰ ਹੱਦ ਹੋ ਗਈ, ਤੇ ਤੈਨੂੰ ਐਡਰੈਸ ਦਾ ਨਹੀਂ ਪਤਾ?
ਹਾਂ, ਉਹ ਸਾਰਾ ਐਡਰੈਸ ਮੈਂ ਤੁਹਾਨੂੰ ਉਦਣ ਤੁਹਾਡੇ ਨਾਲ ਗੱਲ ਹੋਈ ਨਾ ਪਹਿਲੇ ਦਿਨ, ਮੈਂ ਤੁਹਾਨੂੰ ਉਦਣ ਹੀ ਦੱਸਤਾ ਸੀ ਭਾਜੀ ਆਹ ਗੱਲਬਾਤ ਜੇ।
ਸਾਡਾ ਸਾਰਾ ਐਡਰੈਸ ਵਾ ਪਤਾ ਵਾ। ਯਾਰ ਤੁਸੀਂ ਲੈ ਕੇ ਜਾਣਾ ਤੇ ਤਾਂ ਵੀ ਠੀਕ ਆ, ਜੇ ਨਹੀਂ ਲੈ ਕੇ ਜਾਣਾ ਤੇ ਮੈਨੂੰ ਦੱਸ ਦਿਓ, ਠੀਕ ਆ। ਮੈਂ ਬਹੁਤਾ ਨਹੀਂ ਤੇਰੇ ਨਾਲ ਵੀਰ ਮੈਂ ਖਪਾ ਮਾਰਦਾ, ਠੀਕ ਹੈ ਜੀ।
ਨਹੀਂ ਬਾਪੂ ਦੇ ਲੈ ਜਾਂਗੇ ਤੇ ਵੀਡੀਓ ਦਾ ਕੀ ਬਣੂਗਾ?
ਵੀਡੀਓ ਤੇ ਪੈ ਗਈ ਤੇ ਪੈ ਗਈ, ਉਹ ਤੇ ਨਹੀਂ ਡਿਲੀਟ ਹੋਣੀ। ਇੱਕ ਹੋਰ ਪੈਣੀ ਆ, ਜਿੱਦਾਂ ਤੁਸੀਂ ਲੈਣਾ ਉਦੋਂ ਵੀ ਪੈਣੀ ਆ।
ਤੇ ਉਹੀ ਤਾਂ ਕਹਿ ਰਿਹਾ ਨਾ, ਮੈਂ ਕਿਹਾ ਉਹੀ ਗੱਲ ਆ ਫਿਰ ਵੀ ਵੀਡੀਓ ਤਾਂ ਕਰ ਦਿਓ ਸਾਨੂੰ ਕੋਲ ਤੇ ਬਾਕੀ ਫੇਰ ਹੀ ਵੇਖ ਲੈਣੇ ਕੀ ਕਰਨਾ।
ਯਾਰ ਜੇ ਜੇ ਵੀਡੀਓ ਦਾ ਡਰ ਹੋਵੇ ਤੇ ਫਿਰ ਲੈ, ਜਦੋਂ ਵੀਡੀਓ ਨਹੀਂ ਮੈਂ ਪਾਈ ਉਦੋਂ ਕਿਹੜਾ ਲੈਣ ਆ ਗਏ ਤੁਸੀਂ?
ਤੇ ਭਾਜੀ ਜਦੋਂ ਤੁਸੀਂ ਸਾਡੇ ਕੋਲੋਂ ਦੋ ਕਿਲੋਮੀਟਰ ਤੋਂ ਲੈਣਾ, ਤੁਸੀਂ ਇਹ ਨੀ ਬਾਪੂ ਨੂੰ ਕਹੋ ਬਾਪੂ ਚੱਲ ਘਰ ਚੱਲਦੇ, ਨਾਲੇ ਵੇਖ ਕੇ ਉਹਨੇ ਤੇਰੀ ਪਰਵਰਿਸ਼ ਹੁੰਦੀ ਆ ਕਿ ਨਹੀਂ ਹੁੰਦੀ। ਜ਼ਰੂਰੀ ਥੋੜ੍ਹੀ ਕਿ ਆਪਾਂ ਇੱਕ ਸਾਈਡ ਤੋਂ ਵੇਖੀ ਜਾਈਏ।
ਤੇ ਮੇਰੀ ਗੱਲ ਸੁਣ, ਤੇ ਜਦੋਂ ਤੁਹਾਨੂੰ ਮੈਂ ਸੁਨੇਹਾ ਘੱਲਿਆ ਤੇ ਤੁਸੀਂ ਆਏ ਜੇ? ਇਹ ਦੱਸ, ਰਾਤ ਦੇ ਤੈਨੂੰ ਗਿਆਰਾਂ ਵਜੇ ਹੀ, ਠੀਕ ਆ,
ਯਾਰ ਸੁਣਾ ਦੀ ਤਾਂ ਤੁਹਾਨੂੰ ਮੈਂ ਦੱਸ ਸੁਣਾ ਦੀ ਤਾਂ ਸੁਣਾ ਦੀ ਤਾਂ ਤੁਹਾਨੂੰ ਮੈਂ ਇਹੋ ਕਹਿਣ ਡਿਆ ਨਾ ਵੀ ਮੈਂ ਉਦੋਂ ਉੱਥੇ ਹੀ ਹਾਂ। ਦੋ ਤਿੰਨ ਵਾਰੀ ਮੈਂ ਇਹਨਾਂ ਨੂੰ ਨੰਬਰ ਫੋਰਵਰਡ ਕਰਨ ਦੀ ਕੋਸ਼ਿਸ਼ ਕੀਤੀ, ਘਰ ਮੈਂ ਕਰਦਾ ਗੱਲ ਕਰਨਗੇ, ਤੇ ਉਹ ਮੇਰੇ ਆਪਣੇ ਮਾਈਂਡ 'ਚ
ਹੱਦ ਹੋ ਗਈ ਤੁਹਾਡੇ। ਕੋਈ ਗੱਲ ਨਹੀਂ, ਡਿੱਕਾਂਗੇ, ਆ ਜਾਇਓ ਲੈਣ ਆ ਜਾਇਓ, ਠੀਕ ਆ, ਦੱਸ ਕੇ ਆਇਓ, ਲੈਣ ਆ ਜਾਇਓ, ਡਿੱਕਾਂਗੇ ਤੁਹਾਨੂੰ। ਵੀਡੀਓ ਤੇ ਵੀਰੇ ਫਿਰ ਵੀਡੀਓ ਤੇ ਫਿਰ ਪੈਣੀ ਪੈਣੀ, ਜਿਹੋ ਜਿਹੀ ਆਪਾਂ ਕਰਤੂਤਾਂ ਕਰਦੇ ਵੀਡੀਓ ਤੇ ਪੈਣੀ ਪੈਣੀ। ਦਾਦਾ ਤੁਹਾਡਾ ਗੁਰਾ, ਤੁਸੀਂ ਚੰਗੇ ਭਲੇ ਸਰਦਾਰ ਹੋ, ਦਾਦਾ ਤੁਹਾਡਾ ਆਸ਼ਰਮ ਰਿਸਪੈਕਟ ਕਾਹਦੀ ਸਰਦਾਰ ਆਪਣੀ।
ਵੀਰ ਜੀ ਗੱਲ ਗੱਲ ਕਰਤੂਤ ਗੱਲ ਕਰਤੂਤਾਂ ਦੀ ਨਹੀਂ ਹੈਗੀ, ਗੱਲ ਕਰਤੂਤਾਂ ਦੀ ਨਹੀਂ ਹੈਗੀ। ਜਦੋਂ ਆਪਾਂ ਕੋਈ ਵੀ ਡਿਸੀਜਨ ਲੈਣਾ ਹੋਏ ਨਾ, ਕੋਈ ਦੂਸਰੀ ਪਾਰਟੀ ਨੂੰ ਪੁੱਛੀਦਾ ਵੀ ਆਹ ਗੱਲ ਠੀਕ ਆ ਕਿ ਨਹੀਂ ਠੀਕ ਆ।
ਵੀਰਿਆ ਮੇਰੀ ਗੱਲ ਸੁਣ ਵੀਰਿਆ, ਮੈਂ ਸਰਪੰਚ ਨੂੰ ਫੋਨ ਲਾਇਆ, ਤੈਨੂੰ ਫੋਨ ਕੀਤਾ, ਤੈਨੂੰ ਮੈਂ ਦੋ ਮਹੀਨੇ ਬਾਅਦ ਵੀਡੀਓ ਪਾਈ ਆ, ਤੈਨੂੰ ਮਹੀਨਾ ਇੱਕ ਪਹਿਲਾਂ ਫੋਨ ਲਾਇਆ।
ਹਾਂ, ਇੱਕ ਥੋੜੀ ਤੁਸੀਂ ਕਿਸੇ ਦੇ ਕਿਸੇ ਦੇ
ਤੁਹਾਨੂੰ ਇਹ ਨਹੀਂ ਪਤਾ ਕਿ ਦੀਵਾਲੀ ਆਈ, ਸਾਡਾ ਦਾਦਾ ਹੈ ਕਿੱਥੇ ਆ। ਜਿਹਦੇ ਮੇਰੀ ਗੱਲ ਸੁਣ, ਜਿਹਦਾ ਪਿਓ ਦਾਦਾ ਘਰੋਂ ਗਿਆ ਹੋਵੇ ਨਾ, ਤੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਮੇਰੀ ਗੱਲ ਸੁਣੋ ਕਿ ਭਾਜੀ ਜਾਂ ਤੇ ਸਾਡੇ ਨਾਲ ਲੜ ਕੇ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਨਾ ਤੇ ਸਾਡੇ ਨਾਲ ਲੜ ਕੇ ਗਏ, ਨਾ ਕਿ ਗੁੱਸੇ ਨਾਰਾਜ਼ਗੀ 'ਚ ਗਏ।
ਉਹ ਲੱਭ ਤੂੰ ਕਿੱਥੇ ਰਿਪੋਰਟ ਲਿਖਾਈ ਕਿਤੇ ਤੁਸੀਂ ਤੁਸੀਂ ਕੋਈ ਤੇ ਕੋਈ ਵੀਡੀਓ ਪਵਾਈ ਕਿਤੋਂ?
ਸਿੱਧੀ ਜਿਹੜੀ ਗੱਲ ਦੱਸਾਂ ਵੀ ਅਸੀਂ ਹਾਂ ਸਾਡੇ ਕੋਲ ਲੀੜਾ ਕੱਪੜਾ ਲੈ ਕੇ ਪਤਾ ਕਿ ਘਰੋਂ ਘਰੋਂ ਕੀ ਦੱਸ ਕੇ ਜਾਂਦੇ ਵੀ ਮੈਂ ਫਲਾਣੇ ਥਾਂ ਚੱਲਿਆ, ਆ ਜਾਓ।
ਹੱਦ ਹੋ ਗਈ। ਜਦੋਂ ਮੈਂ ਤੁਹਾਨੂੰ ਕਿਹਾ ਕਿ ਤੁਹਾਡਾ ਬਾਪੂ ਮੇਰੇ ਕੋਲ ਆਸ਼ਰਮ ਚ ਦੇ, ਤੈਨੂੰ ਦੱਸਿਆ ਨਹੀਂ ਮੈਂ?
ਹਾਂ ਅੱਜ ਨਹੀਂ ਆਉਂਦੇ ਦਸ ਦਿਨ, ਫੇਰ ਉੱਥੋਂ ਫੋਨ ਕਰਦਾ ਮੈਨੂੰ ਇੰਨੇ ਦਿਨ ਲੱਗ
ਉਹ ਵੀਰੇ ਜਦੋਂ ਤੇਰੇ ਨਾਲ ਜਦੋਂ ਤੇਰੇ ਨਾਲ ਮੈਂ ਗੱਲ ਕਰ ਲਈ ਕਿ ਵੀਰੇ ਤੁਹਾਡਾ ਬਾਪੂ ਅਸੀਂ ਆਸ਼ਰਮ ਚ ਲੈ ਕੇ ਆਇਆ, ਠੀਕ ਹੈ, ਤੁਸੀਂ ਆਣ ਕੇ ਉਹਨੂੰ ਲੈ ਜਾਓ।
ਮੈਂ ਕਿਹਾ ਉਹ ਮੇਰੀ ਤੁਹਾਡੇ ਨਾਲ ਗੱਲ ਹੋ ਗਈ ਸੀ, ਮੈਨੂੰ ਪਤਾ ਸੀ, ਪਰ ਮੈਂ ਤੇ ਤੁਹਾਨੂੰ ਦੱਸਣ ਡਿਆ ਵੀ ਮੈਂ ਦੋ ਤਿੰਨ ਵਾਰੀ ਇਹਨਾਂ ਨੂੰ ਘਰਦਿਆਂ ਨੂੰ ਆਪਣਾ ਫੋਰਵਰਡ ਤੁਹਾਡਾ ਨੰਬਰ ਕਰਨ ਦੀ ਕੋਸ਼ਿਸ਼ ਕੀਤੀ ਵੀ ਆਹ ਨੰਬਰ ਤੇ ਗੱਲ ਕਰ ਲਿਓ, ਪਰ ਉਹ ਮੈਨੂੰ ਹਾਂ ਗਲਤੀ ਨਹੀਂ, ਪਰ ਤੁਸੀਂ ਤੁਸੀਂ ਵੀ ਤੇ ਦੁਬਾਰਾ ਟਰਾਈ ਕਰ ਸਕਦੇ ਸੀ ਨਾ ਵੀ ਇੱਕ ਵਾਰੀ ਫੇਰ ਪੁੱਛ ਲਈਏ।
ਤੇ ਫਿਰ ਸਾਡੀ ਤਾਂ ਨਹੀਂ ਗਲਤੀ ਵੀਰੇ, ਫਿਰ ਸਾਡੀ ਤਾਂ ਨਹੀਂ ਗਲਤੀ। ਮੈਂ ਵੀਰੇ ਦੁਬਾਰਾ ਕਿ ਤਿੰਨ ਵਾਰੀ ਟਰਾਈ ਕੀਤਾ ਵਾ, ਜੇ ਟਰਾਈ ਮੈਂ ਤਾਂ ਤੁਸੀਂ ਨਹੀਂ ਟਰਾਈ ਕਰ ਸਕਦੇ ਤੇ ਅਸੀਂ ਟਰਾਈ ਕਰੀਏ।
ਜੀ ਹੈਂ
ਤੁਹਾਨੂੰ ਤੁਹਾਡਾ ਪਿਓ ਦਾਦਾ ਵਾ ਗੁਰਾ, ਤੁਹਾਨੂੰ ਤਾਂ ਨੀਂਦ ਨਹੀਂ ਆਉਣੀ ਚਾਹੀਦੀ। ਤੁਹਾਨੂੰ ਤਾਂ ਉਸੇ ਰਾਤ ਨਾ, ਉਸੇ ਰਾਤ ਜੇ ਬਾਪੂ ਨਾਲ ਆਪਣੇ ਨਾਲ ਪਿਆਰ ਹੁੰਦਾ ਨਾ, ਤੁਹਾਨੂੰ ਉਸੇ ਰਾਤ ਗੱਡੀ ਫੜ ਕੇ ਤੇ ਉਸੇ ਰਾਤ ਹੀ ਆਣ ਕੇ ਲੈ ਕੇ ਜਾਣਾ ਚਾਹੀਦਾ, ਜੇ ਇਹਦੇ ਨਾਲ ਮਰਲਾ।
ਮੈਂ ਮੈਂ ਤਾਂ ਦੱਸ ਮੈਂ ਤਾਂ ਦੱਸਣਾ ਵੀ ਜਾਂ ਤੇ ਸਾਡਾ ਦਾਦਾ ਸਾਡੇ ਤੋਂ ਕੋਈ ਪਰੇਸ਼ਾਨੀ 'ਚ ਗਿਆ ਹੋਵੇ। ਮੈਂ ਕਿਹਾ ਵੀਰ ਜੀ ਇਹ ਤੇ ਹੋਇਆ ਇਹ ਤੇ ਹੋਇਆ ਹੋਵੇ ਨਾ ਵੀ ਸਾਡੇ ਕੋਲ ਗੁੱਸੇ ਗਿਲੇ 'ਚ ਗਏ। ਸਾਨੂੰ ਤੇ ਤੁਹਾਨੂੰ ਦੱਸਣਾ ਵੀ ਦੋ ਸਾਲ ਹੋ ਗਏ ਇਸ ਕੰਮ 'ਚ ਪਿਆ ਨੂੰ, ਵੀ ਲੈ ਕੇ ਆਈਦਾ ਫੇਰ ਚੱਲ ਜਾਂਦੇ ਆ, ਲੈ ਕੇ ਆਏ।
ਯਾਰ ਭਾਵੇਂ ਗੁੱਸੇ ਗਿਲੇ 'ਚ ਗਿਆ ਵਾ, ਭਾਵੇਂ ਗੁੱਸੇ ਗਿਲੇ 'ਚ ਗਿਆ, ਭਾਵੇਂ ਸਰਸਰੀ ਗਿਆ ਵਾ, ਜਦੋਂ ਘਰੇ ਰਾਤ ਨੂੰ ਆਪਣਾ ਪਿਓ ਦਾਦਾ ਘਰੇ ਨਾ ਹੋਵੇ, ਬੱਚਾ ਨਾ ਘਰੇ ਹੋਵੇ, ਤਾਂ ਆਪਾਂ ਪੁੱਛਾ ਨਹੀਂ ਕਰਦੇ।
ਭਾਜੀ ਜੋ ਮਰਜ਼ੀ ਜੋ ਮਰਜ਼ੀ ਆ ਨਾ, ਸਾਡਾ ਇਹਨਾਂ ਨਾਲ ਮੇਰੀ ਗੱਲ ਸੁਣੋ, ਜੋ ਮਰਜ਼ੀ ਸਾਡਾ ਇਹਨਾਂ ਨਾਲ ਕੋਈ ਗੁੱਸਾ ਨਹੀਂ ਨਾ ਕੋਈ ਗਿਲਾ, ਇਹ ਆਪਦੀ ਮਰਜ਼ੀ ਨਾਲ ਗਏ।
ਹਾਂ
ਸਾਨੂੰ ਪਤਾ ਅੱਗੇ ਵੀ ਜਾਂਦੇ ਆ ਜਾਣਾ ਇਹਨਾਂ, ਅੱਜ ਨਹੀਂ ਆਉਣਗੇ ਦਸ ਦਿਨ ਮਹੀਨੇ ਬਾਅਦ ਆਉਣਗੇ, ਘੁੰਮ ਫਿਰ ਕੇ ਆ ਜਾਂਦੇ ਆ, ਕਿਉਂਕਿ ਇੱਥੇ ਵੀ ਕੋਈ ਬੰਦਿਸ਼ ਥੋੜ੍ਹੀ ਹੈਗੀ, ਕੰਮ ਤੋਂ ਫ੍ਰੀ ਹੈਗੇ ਆ ਉਹ।
ਯਾਰ ਉਹਨੂੰ ਅਸਲ 'ਚ ਨਾ ਤੁਹਾਨੂੰ ਪਤਾ ਵਾ ਕਿ ਉਹਨੂੰ ਵਾਧੂ ਕੀਤਾ ਵਾ, ਉਹਨੂੰ ਵਾਧੂ ਕੀਤਾ ਵਾ, ਜਦੋਂ ਮਰਜ਼ੀ ਆ ਗਿਆ, ਜਦੋਂ ਮਰਜ਼ੀ ਚਲੇ ਗਿਆ। ਮੰਨ ਕੇ ਚੱਲ ਹੁਣ ਤੇ ਤੇਰਾ ਤੂੰ
ਵਾਧੂ ਵਾਧੂ ਭਾਜੀ ਕੋਈ ਵੀ ਕਿਸੇ ਦੀ ਇੰਪੋਰਟੈਂਸ ਘਟਾਉਂਦਾ ਨਹੀਂ ਹੈਗਾ, ਵਾਧੂ ਆਪ ਬੰਦਾ। ਇਹਨਾਂ ਨੂੰ ਪੁੱਛੋ, ਤੁਹਾਡੇ ਕੋਲ ਹੀ ਆ ਨਾ ਸਾਰਾ ਕੁਛ ਵੀ ਕਿਆ ਤੁਹਾਨੂੰ ਕੌਣ ਕਹਿੰਦਾ ਕੀ ਕਹਿੰਦਾ।
ਗੁਰਾ ਕਿੰਨੀ ਰਿਸਪੈਕਟ ਕਰਦੇ ਤੁਸੀਂ, ਕਿੰਨੀ ਰਿਸਪੈਕਟ ਕਰਦੇ, ਤੁਹਾਡੀ ਆਵਾਜ਼ ਤੋਂ ਪਤਾ ਲੱਗਦਾ।
ਭਾਜੀ ਆਵਾਜ਼ ਤੇ ਹਰ ਹਰ ਤੁਹਾਡੀ ਮੈਂ ਕਿਸੇ ਬੰਦੇ ਦੀ ਵੀਡੀਓ ਪਾ ਦਾਂ ਤੇ ਤੁਹਾਨੂੰ ਮੈਂ ਕਹਾਂ ਵੀ ਏਦਾਂ ਓਦਾਂ, ਤੇ ਤੁਸੀਂ ਮੇਰੇ ਨਾਲ ਠੰਡੇ ਤੇ ਗੱਲ ਕਰੋ।
ਮੈਂ ਤੇ ਪਾਉਣੀ ਪਾਉਣੀ, ਜਦੋਂ ਦੋ ਮਹੀਨੇ ਹੋ ਗਏ ਉਡੀਕਦਿਆਂ ਨੂੰ, ਮੈਂ ਕਿਹੜਾ ਉਸੇ ਵੇਲੇ ਲੈ ਕੇ ਤੇ ਮਤਲਬ ਕਿ ਲੈ ਕੇ ਤੇ ਪਾਤਾ ਸੀ।
ਭਾਜੀ ਵੀਡੀਓ ਵੀ
ਦੋ ਮਹੀਨੇ ਹੋ ਗਏ, ਹੁਣ ਆਣ ਕੇ ਵੀਡੀਓ ਪਾਈ ਤੇ ਹੁਣ ਚੀਕਾਂ ਨਿਕਲਦੀਆਂ ਨਾ ਆਪਣੀਆਂ।
ਭਾਜੀ ਜਿਨ੍ਹਾਂ ਨੇ ਵੀਡੀਓ ਵੇਖੀ ਉਹਨਾਂ ਨੂੰ ਵੀ ਪਤਾ ਵੀ ਕਸੂਰ ਕਿਹਦਾ। ਅਸੀਂ ਤੁਹਾਨੂੰ ਕਿਹਾ ਕੁਛ?
ਕਸੂਰ ਕਿਹਦਾ? ਹੱਦ ਹੋ ਗਈ ਯਾਰ।
ਹਾਂ, ਉਹ ਤਾਂ ਸਭ ਲੋਕਾਂ ਨੂੰ ਪਤਾ ਵੀ ਉਹ ਕਹਿੰਦੇ।
ਯਾਰ ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਵੀਡੀਓ ਵੀ ਡਿਲੀਟ ਮਾਰ ਦੇਣਾ, ਮੈਂ ਮਾਫੀ ਵੀ ਮੰਗ ਲੈਣਾ, ਇਹਦੀ ਜ਼ਮੀਨ ਜਾਇਦਾਦ ਇਹਨੂੰ ਵਾਪਸ ਕਰ ਦੋ।
ਭਾਜੀ ਉਹ ਇਹਨਾਂ ਦੀ ਆ ਤੇ ਇਹਨਾਂ ਦੀ ਨਾਲ ਲਈ। ਇਹਨਾਂ ਨੂੰ ਪੁੱਛੋ ਵੀ ਇਹ ਤੇ ਤੁਸੀਂ ਸਾਡੇ ਨਾਲ ਕਹਿੰਦੇ, ਇਹਨਾਂ ਨੂੰ ਪੁੱਛੋ ਇਹਨਾਂ ਦਾ ਬਾਪੂ ਕਿੱਥੇ ਗਿਆ ਸੀ। ਇੱਥੇ ਹੀ ਆ ਸਾਰੀਆਂ ਕਰਨੀਆਂ ਭਰਨੀਆਂ ਜੋ ਇਹਨਾਂ ਨੇ ਕੀਤਾ। ਹੋ ਸਕਦਾ ਇਹਨਾਂ ਦੀ ਕਿਸਮਤ ਹੋਵੇ ਤਾਂ ਉਹਨਾਂ ਦਾ ਅੱਗੇ ਆਉਣ ਡਿਆ ਹੋਏ। ਅਸੀਂ ਤੇ ਇਹਨਾਂ ਨੂੰ ਅਜੇ ਤੱਕ ਨਹੀਂ ਕਿਹਾ ਵੀ ਤੁਸੀਂ ਘਰੋਂ ਜਾਓ ਜਾਂ ਕਿੱਦਾਂ।
ਯਾਰ ਯਾਰ ਵੱਖਰੀ ਗੱਲ ਆ, ਕਿਸਮਤ ਆ।
ਪੁੱਛੋ ਇਹਨਾਂ ਨੂੰ ਇਹਨਾਂ ਦਾ ਬਾਪੂ ਕਿੱਥੇ ਆ ਜੇ ਆਪਾਂ ਵੇਖੀਏ।
ਯਾਰ ਜਿਹੜੇ ਬੰਦੇ ਨੂੰ ਖੁਦ ਦੱਸ ਦਿੱਤਾ ਵਾ ਕਿ ਤੁਹਾਡਾ ਬਜ਼ੁਰਗ ਇੱਥੇ ਫਿਰਨ ਡਿਆ ਵਾ, ਤੇ ਤੁਸੀਂ ਉਹਨੂੰ ਉਹਨੂੰ ਕਿੰਨਾ ਕੁ, ਅਹ, ਮਤਲਬ ਕਿ ਉਹਦੀ ਕੇਅਰ ਕਰਦੇ
ਤੁਸੀਂ ਆਂਦੇ ਹੋ ਨਾ ਵੀ ਤੁਸੀਂ ਗਲਤ ਕੀਤਾ, ਭਾਜੀ ਕੋਈ ਕਿਸੇ ਨਾਲ ਗਲਤ ਨਹੀਂ ਕਰਦਾ। ਜਿਹੜਾ ਉਹਨੇ ਉੱਪਰ ਦਾ ਕੀਤਾ ਕਰਾਇਆ ਨਾ ਉਹ ਸਾਰਾ ਇੱਥੇ ਭੁਗਤ ਕੇ ਜਾਣਾ ਹੁੰਦਾ। ਇਹਨਾਂ ਨੂੰ ਪੁੱਛੋ, ਮੈਂ ਤਾਂ ਜਾਂਦਾ ਨਹੀਂ ਹਿਸਟਰੀ 'ਚ ਵੀ ਇਹਨਾਂ ਦੇ ਆਪਦੇ ਬਾਪੂ ਕਿੱਥੇ ਨੇ, ਦਾਦੇ ਮੇਰੇ ਤੇ ਦਾਦਾ ਕਿੱਥੇ ਆ, ਦਾਦੇ ਦੇ ਪਿਤਾ ਕਿੱਥੇ ਆ, ਪੁੱਛੋ ਇਹਨਾਂ ਨੂੰ।
ਜੀ?
ਉਹ ਜਿਹੜਾ ਉੱਪਰ ਵਾਲਾ ਨਾ ਉਹ ਬੜਾ ਸਮਰੱਥ ਆ ਭਾਜੀ, ਉਹਨੇ ਸਾਰਾ ਇੱਥੇ ਨਾ ਨਿਆਂ ਕਰਕੇ ਬਰਾਬਰ ਗਿਣ ਜਾਣਾ ਹੁੰਦਾ।
ਉੱਪਰ ਵਾਲਾ ਬੇਅੰਤ ਵਾ, ਪਰ ਉੱਪਰ ਵਾਲਾ ਬੇਅੰਤ ਆ, ਪਰ ਆਪਾਂ ਵੀ ਨੀ ਘੱਟ ਕਰਨ ਦਾ।
ਹਾਂਜੀ
ਮੰਨ ਕੇ ਚੱਲ ਤੁਹਾਡਾ ਬਾਪੂ ਘਰੋਂ ਗੁਰੂ ਲੜ ਕੇ ਗਿਆ ਵਾ, ਤੁਹਾਡਾ ਹੈਗਾ ਤੇ ਵੱਜਣਾ ਤੇ ਤੁਹਾਡਾ ਹੀ ਹੈ ਨਾ, ਵੱਜਣਾ ਤੇ ਤੁਹਾਡਾ ਹੀ ਹੈ ਨਾ।
ਭਾਜੀ ਅਸੀਂ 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 ਨਹੀਂ ਕਰਨ ਡਏ, ਅਸੀਂ ਨਹੀਂ। ਜੇ ਮੰਨ ਲਓ ਅਸੀਂ ਗਲਤ ਆ ਨਾ, ਉਹ ਸਾਡੇ ਅੱਗੇ, ਜੇ ਅਸੀਂ ਗਲਤ ਉਹ ਸਾਡੇ ਅੱਗੇ ਆ ਜਾਣਾ, ਇਹ 'ਚ ਉਹ ਨਹੀਂ ਹੈਗਾ ਕੋਈ ਵੀ ਦੋ ਰਾਏ ਨਹੀਂ ਹੈਗੀ ਭਾਜੀ। ਪਰ ਇਹ ਆ ਵੀ ਇਹਨਾਂ ਨੂੰ ਕੋਈ ਸਾਡੇ ਵੱਲੋਂ ਕੋਈ ਤੰਗੀ ਪਰੇਸ਼ਾਨੀ,
ਚੱਲ ਕੋਈ ਗੱਲ ਨੀ, ਜੇਕਰ ਖੜਨਾ ਤਾਂ ਵੀ ਦੱਸ ਦਿਓ, ਨਹੀਂ ਖੜਨਾ ਤੇ ਮੇਰੇ ਕੋਲ ਤੇ ਫਿਰ ਹੈਗਾ ਹੀ ਆ, ਮੈਂ ਤੇ ਫਿਰ ਵੀਡੀਓ ਪਾਉਂਦੇ ਰਹਿਣਾ।
ਸਾਡੇ ਸਾਡੇ ਵੱਲੋਂ ਇਹਨਾਂ ਨੂੰ ਕੋਈ ਤੰਗੇ ਤੰਗੀ ਪਰੇਸ਼ਾਨੀ ਨਹੀਂ, ਸਾਡੇ ਵੱਲੋਂ ਇਹਨਾਂ ਨੂੰ ਕੋਈ, ਇਹ ਆਪ ਦੇ ਮਤਲਬ ਕਿ ਲਾ ਲਓ ਵੀ ਕੁਛ ਗਲਤ ਜਿੱਦਾਂ ਲਾ ਤੁਹਾਨੂੰ ਮੈਂ ਦੱਸਾਂ ਵੀ ਉਹ ਪਤੀ ਨਹੀਂ ਹੈਗੀ ਇਹਨਾਂ ਨੂੰ ਵੀ ਇੱਜ਼ਤ ਵੀ ਦਿੰਦੇ ਸਾਰਾ ਕੁਝ ਦਿੰਦੇ।
ਯਾਰ ਤੈਨੂੰ ਖੁਦ ਤੈਨੂੰ ਪਤਾ, ਮੇਰੀ ਗੱਲ ਸੁਣ, ਤੈਨੂੰ ਜਦੋਂ ਅਸੀਂ ਦੱਸਿਆ ਸੀ ਅੱਜ ਤੋਂ ਮਹੀਨਾ ਇੱਕ ਪਹਿਲਾਂ, ਤੁਹਾਡਾ ਫਰਜ਼ ਬਣਦਾ ਸੀਗਾ ਕਿ ਇੱਕ ਵਾਰੀ ਆ ਕੇ ਬਹਿ ਕੇ ਸਾਡੇ ਨਾਲ ਗੱਲ ਕਰਕੇ, ਭਾਵੇਂ ਯਾਰ ਪਿਓ ਜਿੱਦਾਂ ਮਰਜ਼ੀ ਮਾੜਾ ਹੋਵੇ, ਪਿਓ ਪਿਓ ਹੀ ਵੱਜਣਾ ਮੇਰੇ ਵੀਰ, ਪਿਓ ਨੇ ਪਿਓ ਹੀ ਵੱਜਣਾ ਵਾ, ਭਾਵੇਂ ਪਿਓ ਜਿੱਦਾਂ ਮਰਜ਼ੀ ਮਾੜਾ ਹੋਵੇ, ਆਪਾਂ ਨੂੰ ਆ- ਆਪਣਾ ਫਰਜ਼ ਬਣਦਾ ਕਿ ਆਪਾਂ ਆਪਣੇ ਪਿਓ ਨੂੰ।
ਹਾਂ ਯਾਰ ਮੈਂ ਤੁਹਾਨੂੰ ਦੱਸਣ ਤੇ ਡਿਆ ਵੀ ਮੈਂ ਦੋ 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 ਤਿੰਨ ਵਾਰੀ ਤੁਹਾਡਾ ਮੇਰਾ ਮੈਂ ਮੈਂ ਕਿਹਾ ਮੈਂ ਚੰਗੀ ਮੈਂ ਕਿਹਾ ਇਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਭਾਈ ਸਮਝਦਾ, ਪਰ ਉਹਨੂੰ ਤੁਸੀਂ ਵੀ ਮੇਰੀ ਜਗ੍ਹਾ ਤੇ ਹੋਗੇ ਨਾ, ਤੁਸੀਂ ਵੀ ਉਹਨੂੰ ਦੋ ਵਾਰੀ ਜਾਂ ਤਿੰਨ ਵਾਰੀ ਕਰੋਗੇ। ਜਦੋਂ ਤੁਸੀਂ ਵਾਰ-ਵਾਰ ਉਸ ਚੀਜ਼ ਨੂੰ ਰਿਪੀਟ ਕਰੀ ਜਾਓਗੇ ਨਾ, ਤੁਹਾਡਾ ਆਪਣੇ ਆਪ ਉਸ ਚੀਜ਼ ਤੋਂ ਪਿੱਛੇ ਹਟ ਜਾਣਾ।
ਯਾਰ ਤੁਸੀਂ ਫੋਨ ਹੀ ਨਹੀਂ ਕੀਤਾ ਸੰਸਥਾ ਵਾਲਿਆਂ ਨੂੰ, ਤੁਸੀਂ ਰੀਚ ਨਹੀਂ ਕੀਤੀ, ਪੁੱਛਿਆ ਹੀ ਨਹੀਂ ਆ ਵੀ ਦੱਸਿਆ ਹੀ ਨਹੀਂ ਆ ਤੁਸੀਂ। ਇੱਕ ਵਾਰੀ ਮੈਂ ਤੁਹਾਨੂੰ ਫੋਨ ਲਾਇਆ।
ਰੀਚ ਦਾ ਤੇ ਮੈਂ ਤੁਹਾਨੂੰ ਦੱਸਣ ਡਿਆ ਵੀ ਮੈਂ ਮੇਰਾ ਸਰਕਲ ਥੋੜ੍ਹਾ ਜਿਹਾ ਉਦੋਂ ਇੱਦਾਂ ਦਾ ਸੀ ਕਿ ਮੈਂ ਤੁਹਾਡਾ ਦੋ ਤਿੰਨ ਵਾਰੀ ਨੰਬਰ ਘਰਦਿਆਂ ਨੂੰ ਨੰਬਰ ਫੋਰਵਰਡ ਕਰਨ ਦੀ ਕੋਸ਼ਿਸ਼ ਕੀਤੀ ਵੀ ਆਹ ਗੱਲ ਕਰ ਲੈਣਗੇ, ਤੇ ਮੇਰੇ ਮੇਰੇ ਵੀ ਮਾਈਂਡ 'ਚ ਫੇਰ ਇਹਨਾਂ ਦਾ ਫੋਨ ਵੀ ਇੱਕ ਦਿਨ ਮੈਨੂੰ ਆਇਆ ਵੀ ਨੰਬਰ ਹੈਗਾ, ਮੈਂ ਕਿਹਾ ਹੈਗਾ, ਮੈਂ ਤੁਹਾਨੂੰ ਸੈਂਡ ਕਰੂੰਗਾ, ਤੇ ਉਹ ਫੇਰ ਮੇਰੇ ਮਾਈਂਡ 'ਚੋਂ ਹੁਣ ਮਤਲਬ ਕਿ ਮੈਂ ਤਾਂ ਵੀਡੀਓ ਵੇਖ ਕੇ ਵੀ ਤੁਹਾਨੂੰ ਫੋਨ ਨਹੀਂ ਕਰ ਪਾਇਆ ਥੋੜ੍ਹਾ, ਮੈਨੂੰ ਇਹ ਵੀ ਚੱਲ ਉੱਥੇ ਜਾਊਂਗਾ ਬੇਬੀ ਜੀ ਮਿਲੂੰਗੇ ਜਾਂ ਵੀ, ਕਿਉਂਕਿ ਮੇਰੇ ਕਿਹੜਾ ਨਹੀਂ
ਯਾਰ ਮੇਰੀ ਗੱਲ ਸੁਣ ਵੀਰ ਜੀ, ਮੇਰੀ ਗੱਲ ਸੁਣ, ਮੈਂ ਤੈਨੂੰ ਤੂੰ ਕਹਿ ਤਾ ਕਿ ਮਾਈਂਡ ਚੋਂ ਨਿਕਲ ਗਿਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਆਪਣਾ ਪਿਓ ਜ਼ਰੂਰੀ ਆ ਕਿ ਜਾਂ ਕੰਮ ਜ਼ਰੂਰੀ ਹੈ, ਇਹ ਦੱਸੋ ਮੈਨੂੰ।
ਭਾਜੀ। ਪਿਓ ਜ਼ਰੂਰੀ, ਪਿਓ ਦੇ ਕਰਕੇ ਤਾਂ ਸਾਨੂੰ ਕੰਮ ਆ, ਪਰ ਇਹ ਆ ਵੀ ਪਿਓ ਨੂੰ ਅਸੀਂ ਹੁਣ ਜੇ ਕੰਮ ਮਿਲਿਆ ਪਿਓ ਦੇ ਆ ਕਰਕੇ ਅੱਜ ਮੈਂ ਕੰਮ ਛੱਡ ਦਿੰਦਾ, ਕੱਲ੍ਹ ਨੂੰ ਦਸਾਂ ਦਿਨਾਂ ਬਾਅਦ ਫੇਰ ਮੈਨੂੰ ਕੋਈ ਕੰਮ ਮਿਲਦਾ, ਪਿਓ ਫੇਰ ਚੱਲ ਜਾ, ਫੇਰ ਕੰਮ ਛੱਡ ਦਿੰਦਾ, ਉਹ ਏਦਾਂ ਹੀ ਚੱਲਦਾ ਰਹੂਗਾ ਰਿਪੀਟ ਤੇ ਕੰਮ।
ਤੁਸੀਂ ਵੀਰ ਜੀ ਜਾਂ ਤੇ ਹੋਵੇ, ਮੇਰੀ ਗੱਲ ਸੁਣ, ਜਾਂ ਤੇ ਹੋਵੇ ਤੁਸੀਂ ਬੜੇ ਯਾਰੀ ਇਹਦੇ ਤਰਲੇ ਕੱਢੇ, ਬਾਪੂ ਸਾਡੇ ਕੋਲ ਆ ਜਾ, ਬਾਪੂ ਆ ਜਾ, ਸਾਡੇ ਤੋਂ ਗਲਤੀ ਹੋ ਗਈ, ਫੇਰ ਤੇ ਮੈਂ ਮੰਨ ਲਾਂ।
ਪਰ ਮਤਲਬ ਕਿ ਦਾਦੇ ਸਾਡੇ ਨੇ ਸੁਧਰਨਾ ਨਹੀਂ ਆ ਭਾਜੀ। ਤੁਹਾਡੇ ਤੁਹਾਡੇ ਕੋਲ ਹੁਣ ਆਏ ਆ, ਜੇ ਕਿਤੇ ਤੁਸੀਂ ਇਹ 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 ਏਦਾਂ ਹੀ ਲੈ ਕੇ ਕਿਤੇ ਬਾਪੂ ਨੂੰ ਪਿੰਡ ਆ ਜਾਓ ਨਾ, ਤੇ ਤੁਹਾਨੂੰ ਸਾਡਾ ਪਿੰਡ ਕੱਲਾ ਕੱਲਾ ਦੱਸੇਗਾ ਵੀ ਕਿੱਥੋਂ ਕਿੱਥੋਂ ਲੈ ਕੇ ਆਏ ਇਹਨਾਂ ਨੂੰ।
ਤੁਸੀਂ ਇੱਕ ਵਾਰੀ ਫੋਨ ਤੱਕ ਨਹੀਂ ਕੀਤਾ ਯਾਰ। ਬਾਪੂ ਮੇਰੀ ਮੇਰੇ ਹੁੰਦਿਆਂ ਤਾਂ ਨਹੀਂ ਵੀਰ ਤੁਸੀਂ ਲੈਣ ਆਏ ਨਾ, ਮੈਂ ਫੋਨ ਕੀਤਾ, ਤੁਸੀਂ ਫੋਨ ਤੇ ਵੀ ਇਹਦਾ ਕੋਈ ਪਤਾ ਦਾ ਪਤਾ ਨਹੀਂ ਦੱਸਿਆ। ਠੀਕ ਹੈ ਜੀ, ਹੁਣ ਗੱਲ ਇਹ ਆ, ਮੇਰੀ ਗੱਲ ਸੁਣੋ ਮੇਰਾ ਵੀਰ, ਮੈਂ ਤੇਰੇ ਨਾਲ ਲੜਦਾ ਨਹੀਂ ਆ।
ਤੁਹਾਨੂੰ ਮੈਂ ਉਦੋਂ ਤੁਹਾਡੇ ਨਾਲ ਗੱਲ ਹੋਈ ਸੀ ਨਾ, ਮੈਂ ਸਾਰੀ ਡਿਟੇਲ 'ਚ ਦੱਸਿਆ ਵੀ ਕੁਛ ਸਾਡੇ ਬਾਪੂ ਦੇ ਲੱਛਣ ਨਹੀਂ ਆ।
ਗੱਲ ਇਹ ਆ, ਰੱਬ ਤੇਰਾ ਭਲਾ ਕਰੇ, ਗੱਲ ਇਹ ਆ ਕਿ ਜੇਕਰ ਖੜਨਾ ਤਾਂ ਵੀ ਦੱਸ ਦਿਓ, ਨਹੀਂ ਖੜਨਾ ਤੇ ਤੁਹਾਡੀ ਮਰਜ਼ੀ ਮੇਰੇ ਵੀਰ।
ਠੀਕ ਹੈ ਜੀ।
ਭਾਜੀ ਬਾਪੂ ਸਾਡਾ, ਹੁਣ ਤੁਸੀਂ ਉਹਨੂੰ ਦਸ ਦਿਨ ਇੱਥੇ ਰੱਖ ਵੀ ਲਏਗਾ ਨਾ, ਉਹਨੇ ਆਪ ਹੀ ਤੁਹਾਡੇ ਕੋਲ ਕਹਿਣਾ ਕਿ ਮੈਂ ਆਪਣੇ ਘਰ ਜਾਣਾ, ਮੈਨੂੰ ਪਤਾ ਉਹਨਾਂ ਦਾ ਸੁਭਾਅ ਏਦਾਂ ਦਾ।
ਵੀਰੇ ਦੋ ਮਹੀਨੇ ਹੋ ਗਏ ਆ। ਉਹ ਤਾਂ ਉਦੋਂ ਦਾ ਕਹਿੰਦਾ ਸੀਗਾ ਬਾਪੂ, ਤਾਂ ਉਦੋਂ ਦਾ ਹੀ ਕਹਿੰਦਾ ਸੀ, ਪੁੱਤ ਮੈਂ ਘਰ ਜਾਣਾ ਆਪਣੇ, ਮੈਂ ਘਰ ਜਾਣਾ ਆਪਣੇ।
ਇਹ
ਮੈਂ ਕਿਹਾ ਬਾਪੂ ਮੈਂ ਉਹਨਾਂ ਨੂੰ ਸੁਨੇਹਾ ਲਾਇਆ, ਉਹ ਆਣ ਕੇ ਲੈ ਜਾਣਗੇ ਤੈਨੂੰ, ਠੀਕ ਹੈ ਜੀ।
ਆਹ ਤੇ ਜਦੋਂ ਕਹਿਣ ਦੇ ਉਹਨਾਂ ਨੂੰ ਜਾਣ ਦਿਓ ਘਰ, ਅਸੀਂ ਤੇ ਨਾ ਉਹਨਾਂ ਨੂੰ ਘਰੋਂ ਕੋਈ ਕੱਢਿਆ ਨਾ ਕੁਛ।
ਆਣ ਕੇ
ਮੈਨੂੰ ਪਤਾ ਉਹਨਾਂ ਦੀ ਆਦਤ ਆ। ਤੇ ਹੁਣ ਤੁਸੀਂ ਉਹਨਾਂ ਨੂੰ ਫੋਰਸ ਕੀਤਾ ਹੋਊਗਾ ਵੀ ਘਰ ਦੇ ਆਉਣਗੇ ਲੈ ਕੇ ਜਾਣਗੇ, ਸਾਨੂੰ ਪਤਾ ਉਹ ਦਸ ਦਿਨ ਹੀ ਘਰੋਂ ਬਾਹਰ ਕੱਢਦੇ, ਉਹਨਾਂ ਆਪੇ ਆ ਜਾਣਾ ਵੀ ਅਸੀਂ ਘਰ ਜਾਣਾ।
ਵੀਰ ਜੀ ਉਹਨਾਂ ਨੇ ਖੁਦ ਫੋਨ ਲਾਇਆ ਮੈਨੂੰ ਕਿ ਪੁੱਤ ਆਣ ਕੇ ਲੈ ਕੇ ਜਾ। ਉਹਨਾਂ ਨੇ ਤੁਹਾਡੀਆਂ ਗੱਲਾਂ ਦੱਸੀਆਂ, ਮੈਂ ਤਾਂ ਨਹੀਂ ਨਾ ਤੁਹਾਨੂੰ ਜਾਣਦਾ, ਠੀਕ ਹੈ ਜੀ।
ਭਾਜੀ ਜਿਹੜੀ ਪਾਰਟੀ ਤੋਂ ਤੁਸੀਂ ਲਿਆਏ ਹੋ ਨਾ, ਉਹ ਉਸ ਬੰਦੇ ਨਾਲ ਤੇ ਸਾਡਾ ਇੱਕ ਕੁੱਤੇ ਦਾ ਵੈਰ ਆ।
ਤੇ ਯਾਰ ਮੈਂ ਤੇ ਨਹੀਂ ਚੱਲ ਮੰਨਦਾ ਇੱਟ ਕੁੱਤੇ ਦਾ ਵੈਰ ਵਾ, ਪਿੰਡਾਂ 'ਚ ਰੌਲਾ ਹੁੰਦਾ ਵਾ। ਮੈਂ ਤੇ ਵੀਰੇ ਤੁਹਾਨੂੰ ਫੋਨ ਲਾ ਲਾ ਕੇ ਡੀਕ ਡੀਕ ਕੇ ਫੇਰ ਫੋਨ ਲਾਇਆ, ਡੀਕ ਡੀਕ ਕੇ ਫੋਨ ਲਾਇਆ ਤੁਹਾਨੂੰ ਮੈਂ, ਡੀਕ ਡੀਕ ਕੇ ਵੀਡੀਓ ਪਾਈ ਆ ਕਿ ਉਹ ਤੁਸੀਂ ਹੁਣ ਵੀ ਨਹੀਂ ਆਉਣਾ।
ਔਰ ਸਾਡਾ ਛੋਟਾ ਰੌਲਾ ਵੀ ਨਹੀਂ, ਮਰਨ ਮਰਾਉਣ ਤੱਕ ਦਾ ਰੌਲਾ ਉਹਨਾਂ ਨਾਲ। ਹਾਂਜੀ ਤੁਸੀਂ ਦੱਸੋ ਵੀ ਉਸ ਦਿਨ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਗੱਲ ਹੋਈ, ਮੈਂ ਤੁਹਾਨੂੰ ਕੋਈ ਕਿਹਾ ਕਿ ਏਦਾਂ ਨਹੀਂ ਜਾਂ।
ਚੱਲ ਯਾਰ ਮੈਂ ਤੇਰੇ ਨਾਲ ਬੋਲਣਾ ਨਹੀਂ ਚਾਹੁੰਦਾ, ਤੂੰ ਤੇਰੀ ਤੇ ਮੈਨੂੰ ਪਤਾ ਲੱਗ ਹੀ ਗਿਆ ਕਿੰਨੀ ਕੁ ਹੈਗਾ ਹਨਾ। ਹੈਲੋ,
ਹੈਲੋ।
ਮੈਂ ਕਿਹਾ ਭਾਜੀ ਮੈਂ ਇਸ ਬੰਦੇ ਨੂੰ ਦੋ ਮਹੀਨੇ ਪਹਿਲਾਂ ਹੀ, ਜਿੱਦਣ ਬਾਪੂ ਆ ਗਿਆ ਉਹ ਤੋਂ ਇੱਕ ਦੋ ਦਿਨ ਪਹਿਲਾਂ ਹੀ ਫੋਨ ਲਾ ਕੇ ਦੱਸਤਾ ਸੀਗਾ ਕਿ ਤੁਹਾਡਾ ਬਜ਼ੁਰਗ ਮੇਰੇ ਕੋਲ ਆ, ਠੀਕ ਹੈ ਜੀ, ਕਿਉਂਕਿ ਇਹਦਾ ਨੰਬਰ ਮੇਰੇ ਕੋਲ ਆਇਆ ਸੀ। ਪਹਿਲਾਂ ਮੈਂ ਨੰਬਰ ਮਿਲਿਆ ਸਰਪੰਚ ਦਾ ਕਿਸੇ ਨਾ ਕਿਸੇ ਤੋਂ ਗਾਂਹ, ਸਰਪੰਚ ਨੂੰ ਕਿਹਾ, ਸਰਪੰਚ ਕਹਿੰਦਾ ਮੈਂ ਇਹਨਾਂ ਦੇ ਘਰੇ ਸੁਨਾਹ ਘੱਲਦਾ ਵਾਂ, ਠੀਕ ਹੈ ਜੀ। ਸਰਪੰਚ ਨੇ ਸੁਨਾਹ ਘੱਲਿਆ, ਸਰਪੰਚ ਕਹਿੰਦਾ ਵੀ ਇੱਕ ਦੋ ਵਾਰੀ ਮੇਰੇ ਕੋਲ ਆਏ ਸੀ ਤੇ ਬਹੁਤੀ ਮਤਲਬ ਕਿ ਉਹਨਾਂ ਨੇ ਵੀ ਅਹ, ਨਹੀਂ ਚੰਗੀ ਤਰ੍ਹਾਂ ਗੱਲ ਕੀਤੀ, ਤੇ ਆਹ ਉਹਨਾਂ ਦਾ ਨੰਬਰ ਆ। ਤੁਹਾਡੇ ਪੋਤਰੇ ਦਾ ਨੰਬਰ ਦਿੱਤਾ, ਪੋਤਰਾ ਤੁਹਾਡਾ ਹੁਣ ਵੇਖ ਲਓ ਕਿੱਦਾਂ ਬੋਲਣ ਡਿਆ ਵਾ ਕਿ ਮੇਰੇ ਮੈਨੂੰ ਕੰਮ ਜ਼ਰੂਰੀ ਸੀਗਾ, ਮੈਨੂੰ ਆਹ ਜ਼ਰੂਰੀ ਸੀਗਾ, ਤੇ ਮੈਂ ਚਾਰ ਪੰਜ ਵਾਰੀ ਕੋਸ਼ਿਸ਼ ਕੀਤੀ ਘਰਦਿਆਂ ਨੂੰ ਨੰਬਰ ਦੇ ਦਾਂ। ਇਹ ਬੰਦਾ ਨਾ ਹਵਾ ਤੀਰ 'ਚ ਗੱਲਾਂ ਕਰਦਾ, ਹਵਾ 'ਚ ਗੱਲਾਂ।
ਤੁਸੀਂ ਨਾ ਜਦੋਂ ਖੱਚਲ ਸਾਹਿਬ ਤੋਂ ਲੈ ਕੇ ਗਏ ਵੀਰ ਜੀ, ਤੁਹਾਨੂੰ ਵੀ ਪਤਾ ਵੀ ਲਾਗਤਾਂ ਬਾਜੀ ਹੁੰਦੀਆਂ ਵਾ।
ਭਾਜੀ ਮੈਂ ਮੇਰੀ ਗੱਲ, ਮੈਨੂੰ ਪਤਾ ਲਗਤਬਾਜ਼ੀਆਂ ਹੁੰਦੀਆਂ ਵਾ, ਮੇਰੀ ਗੱਲ ਸੁਣੋ, ਗਲਤ ਤੇ ਮੈਂ ਤਾਂ ਦਵਾਂ ਨਾ ਕਿ ਜੇ ਮੈਂ ਪਹਿਲਾਂ ਵੀਡੀਓ ਪਾ ਦਿੱਤੀ ਹੈ ਤੇ ਬਾਅਦ 'ਚ ਤੁਹਾਨੂੰ ਪੁੱਛਿਆ ਨਹੀਂ ਹੈ, ਤੁਹਾਨੂੰ ਫੋਨ ਨਹੀਂ ਲਾਇਆ।
ਦੋ ਦੋ ਕਿਲੋਮੀਟਰ ਤੇ ਹੈਗਾ ਸੀ ਸਾਡਾ ਪਿੰਡ ਇੱਥੋਂ ਗਾੜੀ।
ਮੈਂ ਸਰਪੰਚ ਨੂੰ ਫੋਨ ਲਾਇਆ, ਸਰਪੰਚ ਨੇ ਤੁਹਾਨੂੰ ਸੱਦਿਆ, ਤੁਸੀਂ ਕੋਈ ਕ- ਅੱਗੋਂ ਤੁਹਾਡੇ ਸਿਰ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਤੁਹਾਡੇ ਪੋਤੇ ਨਾਲ ਮੈਂ ਖੁਦ ਗੱਲ ਕੀਤੀ, ਮੈਂ ਸਰਪੰਚ ਤੇ ਨਹੀਂ ਰਿਹਾ, ਮੈਂ ਕਿਹਾ ਹੋ ਸਕਦਾ ਸਰਪੰਚ ਸਾਹਿਬ ਕੋਈ ਨਾ ਕੋਈ ਝੂਠ ਮਾਰਦੇ ਹੋਣ।
ਹੁਣ
ਤੁਹਾਡੇ ਪੋਤਰੇ ਨਾਲ ਮੈਂ ਫੋਨ ਤੇ ਖੁਦ ਗੱਲ ਕੀਤੀ, ਤੁਸੀਂ ਅੱਗੋਂ ਕੋਈ ਨਿਆਂ ਨਹੀਂ ਦਿੱਤਾ, ਕੋਈ ਬੋਲਿਆ ਨਹੀਂ, ਤੇ ਫਿਰ ਮੈਂ ਤੇ ਫਿਰ ਵੀਡੀਓ ਪਾਉਣੀ ਪਾਉਣੀ ਸੀ।
ਸਹੀ ਜਦੋਂ ਅਸੀਂ ਕਿੰਨੇ ਮੈਸੇਜ ਕੀਤੇ ਤੁਹਾਨੂੰ ਇਸ ਨੰਬਰ ਤੋਂ, ਕਿੰਨੀ ਵਾਰ ਮੈਸੇਜ ਕੀਤਾ, ਸਾਡੇ ਨਾਲ ਗੱਲ ਕਰੋ, ਤੁਸੀਂ ਆਪ ਆਂਦੇ ਗੱਲ ਕਰਾਂਗੇ।
ਭਾਜੀ ਜਿਹੜੇ ਮੈਨੂੰ ਮੈਨੂੰ ਸੌ ਨੰਬਰ ਤੋਂ ਹਜ਼ਾਰ ਨੰਬਰ ਤੋਂ ਰੋਜ਼ ਫੋਨ ਆਉਂਦਾ, ਹਜ਼ਾਰ ਨੰਬਰ ਤੋਂ। ਤੁਸੀਂ ਕਿੰਨੇ ਮੈਸੇਜ ਕੀਤੇ? ਇੱਕ ਕਰ ਲਿਓ, ਦੋ ਕਰ ਲਿਓ। ਅੱਜ ਤੁਸੀਂ ਵਾਰ-ਵਾਰ ਫੋਨ ਕੀਤੇ, ਜਦੋਂ ਵੀਡੀਓ ਪਾਈ ਉਦੋਂ ਵੀ ਤੇ ਫੋਨ ਦੁਬਾਰਾ ਲਾ ਹੀ ਸਕਦੇ ਸੀ।
ਅਸੀਂ ਤਾਂ ਅੱਗੇ ਵੀ ਕਈ ਵਾਰ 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 ਫੋਨ ਕੀਤੇ ਆ ਇਸ ਨੰਬਰ ਤੋਂ, ਵੇਖੋ ਕਿੰਨੀ ਵਾਰ ਫੋਨ ਕੀਤੇ ਆ, ਕਈ ਵਾਰ ਬੰਦ ਆਉਂਦਾ, ਕਈ ਵਾਰ
ਭਾਜੀ ਮੈਨੂੰ ਅਨਨੋਨ ਮੈਨੂੰ ਅਨਨੋਨ ਨੰਬਰ ਤੋਂ ਮੈਨੂੰ ਬਹੁਤ ਜ਼ਿਆਦਾ ਫੋਨ ਆਉਂਦੇ, ਹਰ ਕੋਈ ਫੋਨ ਨਹੀਂ ਚੱਕਿਆ ਜਾਂਦਾ, ਠੀਕ ਹੈ ਜੀ। ਤੁਹਾਨੂੰ ਆਸ਼ਰਮ ਨਹੀਂ ਸੀ ਦੀਦਾ ਵੀ ਇਹ ਨਹੀਂ ਪਤਾ ਵੀ ਤੁਹਾਡਾ ਇੱਥੇ ਆਸ਼ਰਮ ਆ।
ਅੱਜ ਵੀ ਚੁੱਕਿਆ ਹੀ ਆ। ਨਹੀਂ, ਅੱਜ ਵੀ ਚੁੱਕਿਆ ਹੀ ਆ ਫੋਨ।
ਭਾਜੀ ਮੈਂ ਰੋਜ਼ ਹੀ ਚੁੱਕਦਾ ਵਾਂ ਹਰ ਵਾਰੀ। ਤੁਸੀਂ ਕਿੰਨੇ ਫੋਨ ਲਾਏ? ਬਸ ਦੋ ਜਾਂ ਤਿੰਨ ਲਾਤੇ ਹੋਣਗੇ, ਇੱਕ ਅੱਧਾ ਦਿਨ ਛੱਡ ਕੇ। ਮੈਨੂੰ ਯਾਦ ਹੈਗਾ ਸਾਰਾ।
ਬਹੁਤ ਵਾਰੀ ਮੈਸੇਜ ਕੀਤੇ ਆ, ਗੁੱਡੀਆਂ ਨਾਲ ਗੱਲ ਕਰ, ਕਿੰਨੀ ਵਾਰ ਮੈਸੇਜ ਕੀਤੇ ਇਹਨਾਂ ਨੇ ਪੋਤੀ ਇਹਦੀ ਨੇ।
ਮੈਸੇਜ ਕਿਤੇ ਮੈਸੇਜ ਕੋਈ ਨਹੀਂ ਮੈਨੂੰ ਕਿਸੇ ਦਾ। ਅੱਜ ਇੱਕ ਮੈਸੇਜ ਆਇਆ ਕਿ ਵੀਰ ਜੀ ਰੰਗਨ ਨਗਰ ਤੋਂ ਬੋਲਦੇ, ਫੋਨ ਚੱਕੋ ਬਸ।
ਅੱਜ ਫੋਨ ਆਇਆ। ਜੇ ਲੈ ਕੇ ਜਾਣਾ ਤਾਂ ਵੀ ਠੀਕ ਆ, ਨਹੀਂ ਲੈ ਕੇ ਜਾਣਾ ਤੇ ਭਾਜੀ ਤੁਹਾਡੀ ਮਰਜ਼ੀ, ਠੀਕ ਹੈ ਜੀ।
ਅਸੀਂ ਤੇ ਅੱਗੇ ਤੁਹਾਨੂੰ ਤੁਸੀਂ ਰਿਕਾਰਡ ਵੀ ਭੇਜੀ ਅੱਗੇ ਵੀ ਤੁਸੀਂ ਕੌਣ ਬੋਲਦੇ, ਉਧਰ ਵੀ ਤੁਹਾਨੂੰ ਦੱਸਿਆ ਕਿ ਅਸੀਂ ਤੁਹਾਡੇ ਬੇਟੇ ਬੋਲਦੇ ਹਾਂ।
ਤੇ ਬੇਟੇ ਬੋਲਦੇ ਆ ਮੇਰੇ ਨਾਲ ਬਾਈ ਗਲਤ ਨਹੀਂ ਨਾ ਹੋਈ, ਤੁਹਾਡੇ ਨਾਲ ਗਲਤ ਨਹੀਂ ਨਾ ਹੋਈ, ਤੁਸੀਂ ਆਣ ਕੇ ਲੈ ਕੇ ਜਾ ਸਕਦੇ ਸੀਗੇ।
ਹੁਣ ਤੁਸੀਂ ਇਹ ਕਿਹਾ ਵੀ ਵੀਡੀਓ ਅਸੀਂ ਪਿੰਡੋਂ ਸਾਰਾ ਸਬੂਤ ਲੈ ਕੇ ਤੇ ਫੇਰ ਪਾਵਾਂਗੇ ਵੀਡੀਓ, ਤੁਸੀਂ ਚੁੱਕ ਕੇ ਵੀਡੀਓ ਪਾਤੀ ਏਦਾਂ ਹੀ।
ਜੇਕਰ ਮੇਰੀ ਗੱਲ ਸੁਣੋ, ਅਸੀਂ ਸੰਸਥਾ ਵਾਲੇ ਹਾਂ, ਅਸੀਂ ਇੰਨੇ ਬਿਜ਼ੀ ਹਾਂ, ਹਰ ਤੋਂ ਸਾਰਾ ਫੋਨ ਨਹੀਂ ਚੁੱਕੇ ਜਾਂਦੇ। ਜਿਹੜੇ ਫੋਨਾਂ ਤੋਂ ਮੈਂ ਤੁਹਾਨੂੰ ਫੋਨ ਲਾਇਆ, ਤੁਸੀਂ ਜਿਹੜੇ ਨੰਬਰ ਤੁਹਾਨੂੰ ਤੁਸੀਂ ਮੈਨੂੰ ਦਿੱਤੇ, ਪੋਤਰੇ ਨੇ ਮੈਨੂੰ ਦਿੱਤਾ, ਪੋਤਰੇ ਨੂੰ ਮੈਂ ਐਡਰੈਸ ਭੇਜਿਆ, ਤੁਸੀਂ ਕਿੰਨਾ ਕੁ ਚਾਅ ਕੇ ਜਾ ਕੇ ਤੁਹਾਨੂੰ ਬਾਪੂ ਨੂੰ ਮਿਲਣ ਆ ਗਏ ਜੇ, ਇਹ ਦੱਸੋ। ਹੱਦ ਆ ਤੁਹਾਡੇ ਵਾਲੀ ਯਾਰ।
ਅਸੀਂ ਤੇ ਤੁਹਾਨੂੰ ਹੁਣ ਵੀ ਤੁਹਾਨੂੰ ਦੱਸਿਆ ਵੀ ਜੇ ਸਾਨੂੰ ਪਤਾ ਹੋਵੇ ਵੀ ਉਹਨੇ ਗੱਲ ਕੀਤੀ ਤੇ ਸਾਨੂੰ ਪਤਾ ਹੋਵੇ ਉਹਨੇ ਗੱਲ ਸਾਡੇ ਨਾਲ ਕੀਤੀ ਦੀ ਗਾੜੀ।
ਤੁਹਾਡਾ ਫੈਮਿਲੀ ਦਾ ਮੈਟਰ ਹੋਊਗਾ, ਮੈਨੂੰ ਨਹੀਂ ਪਤਾ। ਤੁਹਾਡੇ ਪਰਿਵਾਰ ਨਾਲ ਮੈਂ ਗੱਲ ਕੀਤੀ, ਹੁਣ ਮੈਂ ਇਕੱਲੇ ਇਕੱਲੇ ਜੀ ਨੂੰ ਤੇ ਦੱਸਣੋਂ ਰਿਹਾ ਨਹੀਂ।
ਯਾਰ ਸੁਣ, ਆਹ ਤੇ ਗੱਲ ਮਾੜੀ ਦਾ ਕਿਸੇ ਦੀ ਚੁੱਕ ਕੇ ਵੀਡੀਓ ਪਾ ਦੋ, ਇਹ ਤੇ ਬਹੁਤ ਗਲਤ ਗੱਲ ਵਾ ਨਾ।
ਤੇ ਚੀਕਾਂ ਤੇ ਫਿਰ ਵੱਜਣੀਆਂ ਵੱਜਣੀਆਂ, ਫਿਰ ਉਦੋਂ ਦੇ ਨਹੀਂ ਆਏ, ਫਿਰ ਦੋ ਮਹੀਨੇ ਹੋ ਗਏ। ਮੈਂ ਅੱਜ ਤਾਂ ਨਹੀਂ ਵੀਡੀਓ ਪਾਤੀ, ਦੋ ਮਹੀਨੇ ਉਡੀਕ ਕੇ ਪਾਈ ਆ।
ਤਾਂ ਵੱਜਣੀ ਵੱਜਣੀ ਪਰ ਯਾਰ ਇਹ ਆਪਣੇ ਬਾਪੂ ਵੀ ਗਲਤ ਹੋ ਸਕਦਾ ਨਾ।
ਤੇ ਯਾਰ ਜਦੋਂ ਬਾਪੂ ਮੰਨ ਲਿਆ ਗਲਤ ਹੋ ਗਿਆ ਵਾ, ਜਦੋਂ ਮੈਂ ਤੁਹਾਡੇ ਪਿੰਡ ਦੇ ਸਰਪੰਚ ਨੂੰ ਸੁਨਾਹ ਘੱਲਿਆ ਵਾ, ਤੁਹਾਡੇ ਪਿੰਡ ਦੇ ਸਰਪੰਚ ਨੇ ਤੁਹਾਡੇ ਨਾਲ ਗੱਲ ਕੀਤੀ ਆ, ਤੁਹਾਡੇ ਮੁੰਡੇ ਨਾਲ ਮੈਂ ਗੱਲ ਕੀਤੀ ਆ, ਤੁਹਾਡੇ ਸਿਰ ਤੇ ਕੋਈ ਜੂੰ ਨਹੀਂ ਸਰਕੀ, ਤੇ ਮੈਂ ਕੀ ਕਰਾਂ ਇਹ ਦੱਸੋ?
ਚੂਨ ਕਰਕੇ ਫਿਰ ਆਹ ਕਰ ਕੰਮ ਕਰਕੇ ਤੇ ਵੀਡੀਓ ਪਾ ਦੋ ਤੇ ਕੋਈ ਇਹਦਾ ਭਾਵੇਂ ਗਾੜੀ ਨੁਕਸਾਨ ਹੋ ਜੇ ਗਾੜੀ।
ਤੇ ਨੁਕਸਾਨ ਹੋ ਜੇ ਤੇ ਹੋ ਜੇ, ਸਾਨੂੰ ਕੀ ਆ।
ਆਹੋ ਤੁਹਾਨੂੰ ਕਾਹਦਾ, ਤੁਹਾਨੂੰ ਤੇ ਆਪਣੇ ਪੈਸਿਆਂ ਦਾ ਵਾਸਤਾ, ਤੁਹਾਨੂੰ ਤਾਂ ਕੋਈ ਗੱਲ ਹੀ ਨਹੀਂ।
ਆ ਇੱਕ ਵਾਰੀ ਆਓ ਤਾਂ ਸਹੀ, ਮੈਂ ਦੱਸ ਦੂੰਗਾ ਮੈਨੂੰ ਕਿੰਨੇ ਕੁ ਪੈਸੇ ਚਾਹੀਦੇ ਆ, ਹੁਣ ਚੰਗੀ ਤਰ੍ਹਾਂ ਦੱਸੂਗਾ।
ਚਲੋ ਕੋਈ ਗੱਲ ਨਹੀਂ, ਪੈਸਿਆਂ ਦਾ ਅਸੀਂ ਵੀ ਕਿਸੇ ਤੋਂ
ਬੰਦੇ ਵੀ ਤੁਸੀਂ ਘਰੇ ਬੰਦੇ ਵੀ ਰੱਖੇ ਜੇ, ਉਹਨਾਂ ਦਾ ਵੀ ਮੈਂ ਹਿਸਾਬ ਲਾਉਂ ਤੁਹਾਡੇ ਤੋਂ।
ਕੋਈ ਗੱਲ ਨਹੀਂ, ਬੰਦੇ ਸਾਡੇ ਆ ਜਾ ਪੈਸਿਆਂ ਤੇ ਬੰਦੇ ਆ, ਕੋਈ ਗੱਲ ਨਹੀਂ, ਸਾਨੂੰ ਡਰ ਨਹੀਂ ਏਡਾ ਹੈਗਾ।
ਸਾਰਾ ਮੈਨੂੰ ਰਿਪੋਰਟਾਂ ਹੈਗੀਆਂ ਸਾਰੇ ਤੁਹਾਡੇ ਪਿੰਡੋਂ।
ਵੀ ਦੇਖਾਂਗੇ। ਚਲੋ ਕੋਈ ਗੱਲ ਨਹੀਂ, ਰਿਪੋਰਟਾਂ ਹੈਗੀਆਂ ਤੇ ਸਾਡੀਆਂ, ਸਾਨੂੰ ਪਤਾ ਹੀ ਆ, ਸਾਡੀਆਂ ਰਿਪੋਰਟਾਂ ਜਾਂਦੀਆਂ ਰਹਿੰਦੀਆਂ।
ਜੇ ਤੇ ਤੁਸੀਂ ਬਾਪੂ ਆਪਣਾ ਖੜਨਾ ਜੇ, ਠੀਕ ਹੈ ਜੀ, ਤੇ ਤਾਂ ਵੀ ਦੱਸ ਦੇ, ਜੇ ਨਹੀਂ ਖੜਨਾ ਤੇ ਹਾਂ
ਬਾਪੂ ਤੂੰ ਪਿੰਡ ਲੈ ਕੇ ਆਵੇਂ ਤੈਨੂੰ ਆਖਣਾ ਪਿੰਡ ਤੂੰ ਆਨਾ ਪਿੰਡ ਲੈ ਕੇ ਆਊਂਗਾ, ਦੂਜੀ ਪੰਚਾਇਤ ਕੋਲ ਤੁਹਾਡੇ ਕੋਲ ਪਤਾ ਲੱਗੂਗਾ ਵੀ ਬਾਪੂ ਗਲਤ ਵਾ ਕਿ ਜਾਂ ਅਸੀਂ ਗਲਤ ਵਾ।
ਮੈਂ ਬਾ- ਮੈਂ ਨਹੀਂ ਲੈ ਕੇ ਆਉਣਾ, ਜੇ ਤੁਹਾਨੂੰ ਲੋੜ ਆ ਤੁਸੀਂ ਆਓ, ਮੈਂ ਨਹੀਂ ਲੈ ਕੇ ਆਉਣਾ।
ਚਲੋ ਕੋਈ ਨੀ, ਤੁਸੀਂ ਰੱਖੋ ਕਿੰਨਾ ਕੁ ਚਿਰ ਰੱਖਦੇ ਬਾਪੂ ਸਾਡਾ।
ਮੈਂ ਤੇ ਫਿਰ ਬਾਪੂ ਕੱਲਾ ਨਹੀਂ ਰੱਖੂੰਗਾ, ਫਿਰ ਮੈਨੂੰ ਅਹ, ਕਾਨੂੰਨ ਵੀ ਆਉਂਦਾ ਵਾ ਮੈਨੂੰ ਸਾਰਾ। ਜੇ ਬਜ਼ੁਰਗ ਸਾਂਭਣਾ ਜੇ, ਮੇਰੀ ਗੱਲ ਸੁਣ ਵੀਰ ਜੀ, ਮੈਂ ਤੁਹਾਨੂੰ ਪਿਆਰ ਨਾਲ ਕਹਿੰਦਾ ਜੇ ਜੇ ਤੇ ਬਾਪੂ ਸਾਂਭਣਾ ਜੇ ਤੇ ਆਣ ਕੇ ਲੈ ਜਾਓ, ਨਹੀਂ ਸਾਂਭਣਾ ਤੇ ਤੁਸੀਂ ਇਹਦੀ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਜੇ ਅੱਗੇ ਗੱਲ ਦੱਸਦਾ ਤੁਹਾਨੂੰ।
ਚਲੋ ਕੋਈ ਨੀ, ਕਾਨੂੰਨ ਆਉਂਦਾ, ਕੋਈ ਗੱਲ ਨੀ।
ਤੇ
ਚਲੋ ਸਾਨੂੰ ਤੁਸੀਂ ਬਾਹਰ ਕੱਢ ਦਿਓ।
ਇਹ ਚੀਜ਼ਾਂ ਮੈਨੂੰ ਨਾ ਕਰਾਉਣੀਆਂ ਆਉਂਦੀਆਂ ਵਾ, ਮੈਂ ਮੈਂ ਖੁਦ, ਮੇਰਾ ਭਰਾ ਵਕੀਲ ਆ, ਇਹ ਸਭ ਕੁਝ ਮੈਨੂੰ ਕਰਨਾ ਆਉਂਦਾ ਵਾ ਵੀ ਕਿੱਦਾਂ ਰਿਟ ਪਾਉਣੀ ਆ, ਕਿੱਦਾਂ ਤਸੀਲੇ ਕਰਨਾ, ਕਿੱਦਾਂ ਜ਼ਮੀਨ ਜਾਇਦਾਦ ਟੁੱਟਦੀ ਹੁੰਦੀ।
ਅਸੀਂ ਵਕੀਲ ਵਕਾਲ ਵੇਖੇ ਆ, ਸਾਨੂੰ ਬਾਪੂ ਨੂੰ ਪਤਾ ਹੀ ਆ ਵਕੀਲਾਂ ਦਾ, ਪਰ ਵਕੀਲ ਅਸੀਂ ਵੀ ਬੜੀ ਦੂਰ ਤੱਕ ਵੇਖ ਲਏ ਹੋਣਾ, ਅਸੀਂ ਨਵੇਂ ਨਹੀਂ ਪੈਣਾ ਇਹਨਾਂ ਕੰਮਾਂ 'ਚ।
ਤੇ ਚੱਲ ਫਿਰ ਆਪਾਂ ਏਦਾਂ ਹੀ ਫਿਰ ਵਕੀਲੋ ਵਕੀਲੀ ਹੋ ਜਾਂਦੇ ਆ, ਬਾਪੂ ਦੇ ਬਾਅਦ ਚ ਲੈ ਜਿਓ, ਠੀਕ ਹੈ ਜੀ। ਜੇ ਹਾਂ
ਹਾਂਜੀ ਹਾਂਜੀ, ਵਕੀਲ ਚਲੋ ਤੁਸੀਂ ਵਕੀਲ ਹੀ ਕਰਕੇ ਵੇਖ ਲਓ ਪਹਿਲਾਂ।
ਮੇਰਾ ਭਰਾ ਵਕੀਲ ਆ, ਮੈਨੂੰ ਕਰਨ ਦੀ ਨਹੀਂ ਲੋੜ।
ਚਲੋ ਕੋਈ ਗੱਲ ਨਹੀਂ, ਵਕੀਲ ਵਾ ਇੱਥੇ ਇਹ ਪਰ ਹੁਣ ਤੁਹਾਡਾ ਤੁਹਾਡਾ ਹੀ ਘਰ ਦਾ ਕੋਈ ਮੈਟਰ ਹੋਵੇ ਤੇ ਪਰ ਆਹ ਗੱਲ ਥੋੜਾ ਵਾ ਅਸੀਂ ਚੁੱਕ ਕੇ ਵੀਡੀਓ ਪਾ ਦਈਏ ਯਾਰ ਤੁਹਾਡਾ ਬੰਦਾ ਖੜ ਕੇ।
ਹੱਦ ਹੋ ਗਈ ਯਾਰ। ਇੱਕ ਇੱਕ ਆਪਦੀ ਇੱਕ ਇੱਕ ਆਪਦੀ ਭਾਜੀ ਦੋ ਮਹੀਨਿਆਂ ਬਾਅਦ ਵੀਡੀਓ ਪਾਈ ਆ, ਦੋ ਮਹੀਨਿਆਂ ਬਾਅਦ।
ਤੂੰ ਪਿੰਡ ਚੋਂ ਪਿੰਡ ਚੋਂ ਸਬੂਤ ਹੀ ਨਾ ਲਏ ਸਾਡੇ ਸਾਡੇ ਪਿੰਡ ਤੋਂ ਸਬੂਤ ਹੀ ਨਾ ਲਏ ਤੂੰ ਆ ਕੇ।
ਯਾਰ ਸਬੂਤ ਜਦੋਂ ਤੁਹਾਨੂੰ ਮੈਂ ਫੋਨ ਲਾਤਾ ਸੀ, ਤੁਸੀਂ ਆਏ ਲੈਣ ਇਹਨੂੰ?
ਤੂੰ ਬੋਲ
ਹੱਦ ਆ ਤੁਹਾਡੇ ਵਾਲੀ।
ਬੋਲ ਕੇ ਤੂੰ ਆਖਿਆ ਨੀ ਤੂੰ ਬੋਲ।